ਪਹਿਲੇ ਅੱਠ ਦਿਨ ਮੈਂ ਇਹ ਕਾੜਾ ਨਹੀਂ ਲੈ ਕੇ ਗਈ ਕਿਉਂਕਿ ਬਲੀਵ ਕਰਨਾ ਬਹੁਤ ਔਖਾ ਹੁੰਦਾ ਜੀ। ਦੂਜੀ ਵਾਰ 'ਚ ਮੈਂ ਕਾੜਾ ਲੈ ਕੇ ਗਈ, ਮੈਂ ਕਿਹਾ ਤਿੰਨ ਸੌ ਦਾ ਹੀ ਹੈ, ਕਿੱਡੀ ਗੱਲ ਹੈ। ਉਦੋਂ ਬਾਅਦ ਜੀ ਹੁਣ ਮੇਰਾ ਫਰਕ ਪੈਣਾ ਪੈਣਾ ਪੈਣਾ, ਮੈਂ ਸਭ ਕੁਝ ਖਾ ਰਹੀ ਹਾਂ, ਮੈਂ ਝੂਠ ਨਹੀਂ ਬੋਲਦੀ, ਮੈਂ ਛੱਡਿਆ ਕੁਛ ਨਹੀਂ।
ਪੰਜ ਐਤਵਾਰ ਮੈਂ ਦਵਾਈ ਵੀ ਲੈਤੀ ਹੈ, ਕਾੜਾ ਵੀ ਪੀਤਾ, ਮੈਂ ਬਿਲਕੁਲ ਠੀਕ ਹਾਂ ਸਰ। ਮੈਂ ਦੁਬਾਰਾ ਸਕੈਨ ਕਰਾਈ ਹੈ, ਮੇਰੇ ਹੁਣ ਬਿਲਕੁਲ ਪੱਥਰੀ ਨਹੀਂ ਹੈ।
ਯਾਨੀ ਸੌ ਚੋਂ ਕਿੰਨੇ ਪਰਸੈਂਟ ਠੀਕ ਕਰ ਰਹੇ ਆਪਣੇ ਆਪ ਨੂੰ ਲੱਗ- ਮਹਿਸੂਸ ਕਰ ਰਹੇ ਹੋ?
ਹੁਣ ਤਾਂ ਬਿਲਕੁਲ ਬਿਲਕੁਲ ਸਰ, ਮੈਂ
ਬਿਲਕੁਲ ਸੌ ਪਰਸੈਂਟ ਠੀਕ ਮਹਿਸੂਸ ਕਰ ਰਹੇ ਹੋ।
ਹੰਡਰਡ ਪਰਸੈਂਟ ਹੈ ਜੀ, ਹੰਡਰਡ ਪਰਸੈਂਟ ਰਿਜ਼ਲਟ ਹੈ।
ਗੱਲ ਸੱਚੀ ਹੈ ਵੀ ਤੁਹਾਨੂੰ ਕੈਂਸਰ ਨੇ ਆਣ ਘੇਰਿਆ ਸੀ?
ਹਾਂਜੀ ਹਾਂਜੀ, ਸੱਚੀ ਗੱਲ ਹੈ ਜੀ। ਆਪਰੇਸ਼ਨ ਹੋਏ ਸੀ, ਗੰਢਾਂ ਸੀ, ਹੁਣ ਮੈਂ ਅੱਗੇ ਨਾਲੋਂ ਬਹੁਤ ਠੀਕ ਹੈ ਜੀ।
ਠੀਕ ਹੈ।
ਤੇ ਢੂਈ 'ਚ ਦਰਦ ਹੁੰਦਾ ਸੀ, ਉਹ ਵੀ ਠੀਕ ਹੈ ਜੀ।
ਪਹਿਲਾਂ ਚਾਰ ਸੌ ਸੀ ਜਦੋਂ ਸ਼ੁਰੂਆਤ ਆਉਣ ਲੱਗ।
ਚਾਰ ਸੌ ਤੋਂ ਸ਼ੁਰੂ ਹੋਏ ਆਣਾ ਇੱਥੇ, ਹੁਣ ਕਿੰਨੀ ਵਾਰ ਆਏ ਹੋ?
ਹਾਂ, ਆਉਣ ਸੱਤਵੀਂ ਵਾਰ।
ਸੱਤਵੀਂ ਵਾਰ। ਤੇ ਸੌ ਚੋਂ ਕਿੰਨੇ ਪੈਸੇ ਫਰਕ ਪੈ ਗਿਆ?
ਡੇਢ ਸੌ ਰਹਿ ਗਏ।
ਚਾਰ ਸੌ ਤੋਂ ਡੇਢ ਸੌ ਰਹਿ ਗਈ, ਇੰਨਾ ਘਟ ਗਈ ਸ਼ੂਗਰ ਹੈ।
ਡੇਢ ਸੌ ਰਹਿ ਹਾਂ, ਹਾਂਜੀ।
ਇੱਕ ਸੌ ਅੱਸੀ ਹੈ ਜੀ।
ਪਹਿਲਾਂ ਕਿੰਨੀ ਸੀਗੀ?
ਪਹਿਲਾਂ ਸਾਢੇ ਚਾਰ ਸੌ ਜੀ।
ਇੰਨੀ ਜ਼ਿਆਦਾ, ਯਾਨੀ ਤਕਰੀਬਨ ਢਾਈ ਤਿੰਨ ਗੁਣਾ ਸ਼ੂਗਰ ਘਟ ਗਈ ਅੱਗੇ ਨਾਲੋਂ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੈਂਸਰ ਦੀ ਸ਼ਿਕਾਇਤ ਸੀਗੀ ਜੀ, ਤੇ ਹੁਣ ਤੁਹਾਡੇ ਦੱਸ ਰਹੇ ਬੇਟੇ ਕਿ ਸੌ ਚੋਂ ਪੰਜਾਹ ਪੈਸੇ ਕੈਂਸਰ ਠੀਕ ਹੋ ਗਿਆ।
ਹਾਂਜੀ। ਹਾਂ, ਠੀਕ।
ਬਾਈ ਜੀ, ਤੁਹਾਨੂੰ ਕੀ ਤਕਲੀਫ ਸੀਗੀ?
ਪਥਰੀ ਸੀ ਜੀ।
ਪੱਥਰੀ ਹੋ ਗਈ ਤੁਹਾਨੂੰ ਕਿੱਥੇ?
ਗੁਰਦੇ 'ਚ ਜੀ।
ਗੁਰਦੇ ਵਿੱਚ।
ਹਾਂਜੀ।
ਤੇ ਇੱਥੇ ਕਿੰਨੀ ਕੁ ਵਾਰ ਆਏ ਹੋ?
ਪੰਜਵੀਂ ਵਾਰ ਆਇਆ ਜੀ।
ਪੰਜੀ ਵਾਰ ਆਏ ਹੋ।
ਹਾਂਜੀ।
ਤੇ ਸੌ ਚੋਂ ਕਿੰਨੇ ਪੈਸੇ ਪੱਥਰੀ ਠੀਕ ਹੋ ਗਈ?
ਕਲੀਅਰ ਆ ਗਈ ਜੀ ਰਿਪੋਰਟ।
ਪੂਰੀ ਕਲੀਅਰ ਆ ਗਈ?
ਹਾਂਜੀ ਹਾਂਜੀ।
ਸੱਚ ਕਹਿ ਰਹੇ ਹੋ?
ਹਾਂਜੀ ਹਾਂਜੀ, ਰਿਪੋਰਟ ਕੋਲੇ ਹੈ ਜੀ।
ਰਿਪੋਰਟ ਹੈ? ਤੇ ਹੁਣ ਸ਼ੂਗਰ ਕੀ ਕਹਿੰਦੀ ਹੈ?
ਹੁਣ ਆਹ ਵੇਖੋ ਜੀ, ਦੋ ਸੌ ਗਿਆਰਾਂ ਆਈ ਹੈ ਜੀ।
ਬਸ ਅੱਧੀ ਰਹਿ ਗਈ।
ਹਾਂਜੀ, ਅੱਧੀ ਰਹਿ ਗਈ ਜੀ।
ਇਹ ਉਮੀਦ ਸੀਗੀ ਕਿ ਕਾੜਾ ਪੀਣ ਨਾਲ, ਉਹ ਵੀ ਆਯੁਰਵੈਦਿਕ ਦੇਸੀ ਕਾੜਾ ਪੀਣ ਨਾਲ ਸ਼ੂਗਰ ਅੱਧੀ ਰਹਿ ਜੂਗੀ ਮੇਰੀ,
ਨਹੀਂ, ਕੋਈ ਉਮੀਦ ਨਹੀਂ ਸੀਗੀ।
ਪਰ ਹੁਣ ਚਿਹਰੇ ਦੀ ਮੁਸਕਾਨ ਦੱਸਦੀ ਹੈ ਕਿ ਸਰੀਰ ਤਕੜਾ ਹੋਇਆ ਹੋਇਆ ਅੰਦਰੋਂ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਇਹ ਕਾੜੇ ਆ, ਜਿਵੇਂ ਸ਼ੂਗਰ ਦਾ ਹੋ ਗਿਆ, ਸਾਡਾ ਮੇਨ ਸ਼ੂਗਰ ਦਾ, ਸਰੀਰ ਦੇ ਵਿੱਚ ਗੰਢਾਂ ਤੇ ਨਸਾਂ ਦੀ ਬਲੋਕੇਜ, ਠੀਕ ਹੈ ਜੀ। ਉਹਦੇ ਵਿੱਚ ਕੀ ਆ ਕਿ ਅਸੀਂ ਇਹ ਕਾੜੇ ਬਿਲਕੁਲ ਫ੍ਰੀ ਪਿਲਾਉਂਦੇ ਆ ਜੀ, ਠੀਕ ਹੈ ਜੀ।
ਹੂੰ
ਇਹਦਾ ਕੋਈ ਪੈਸਾ ਨਹੀਂ ਲੈਂਦੇ, ਇਹ ਬਿਲਕੁਲ ਫ੍ਰੀ ਹੁੰਦੇ ਆ। ਔਰ ਜਿਹੜੇ ਪੇਸ਼ੈਂਟ ਘਰ ਮੈਡੀਸਨ ਲੈ ਕੇ ਆਉਂਦੇ ਆ, ਉਹਦਾ ਥੋੜ੍ਹਾ ਜਿਹਾ ਖਰਚਾ ਹੁੰਦਾ ਜੀ। ਸਾਡੀ ਇੱਕ ਬ੍ਰਾਂਚ ਭੋਗਪੁਰ ਆ ਜੀ, ਡਿਸਟ੍ਰਿਕਟ ਜਲੰਧਰ ਜੀ।
ਠੀਕ ਹੈ, ਠੀਕ ਹੈ,
ਉੱਥੇ ਦਿਨ ਬੁੱਧਵਾਰ ਨੂੰ ਕਾੜਾ ਪਿਲਾਇਆ ਜਾਂਦਾ ਜੀ, ਹਰ ਬੁੱਧਵਾਰ ਜੀ।
ਠੀਕ ਹੈ। ਐਵਰੀ ਵੈਡਨਸਡੇ, ਹਰ ਬੁੱਧਵਾਰ ਨੂੰ ਭਾਈ ਰੂਪਾ ਵਿਖੇ, ਹਰ ਐਤਵਾਰ ਉੱਥੇ, ਹਰ ਬੁੱਧਵਾਰ ਨੂੰ।
ਹਾਂਜੀ, ਉਹ ਉੱਥੇ ਹਰ ਬੁੱਧਵਾਰ ਜੀ।
ਤੇ ਯਾਨੀ ਬਾਬਾ ਜੀ, ਕਿਹੜੇ ਕਿਹੜੇ ਕਾੜੇ ਆਪਣੇ ਕੋਲ ਹੈਗੇ ਨੇ ਇੱਥੇ?
ਸ਼ੂਗਰ ਦਾ ਜੀ, ਹਾਰਟ ਦਾ ਜੀ ਤੇ ਦਰਦਾਂ ਦਾ ਜੀ ਤੇ ਕੈਂਸਰ ਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਕਿਹੜਾ ਪਾਇਆ ਹੋਇਆ?
ਇਹ ਜੀ ਹਾਰਟ ਦਾ ਜੀ।
ਇਹ ਹਾਰਟ ਵਾਲਾ। ਸੋ ਦਰਸ਼ਕੋ, ਆ ਇਸ ਤਰ੍ਹਾਂ ਆ ਮਿੱਟੀ ਦੀ ਇਹ ਜਿਹੀ ਕੁੱਪੀ ਹੈ ਤੇ ਇਹਦੇ ਵਿੱਚ ਜੋ ਜੋ ਤੁਹਾਨੂੰ ਰੋਗ ਨੇ, ਚਾਹੇ ਉਹ ਕੈਂਸਰ ਹੈ, ਚਾਹੇ ਕੋਈ ਹਾਰਟ ਦੀ ਬਲੋਕੇਜ ਲੱਗਦੀ ਹੈ ਜਾਂ ਸ਼ੂਗਰ ਦਾ ਲੱਗਦਾ ਹੈ, ਤਾਂ ਇਹਨਾਂ ਦੇ ਉੱਤੇ ਇਲਾਜ ਨੇ।
ਵੀ ਜਿੱਥੇ ਵੀ ਤੁਸੀਂ ਕਾੜਾ ਪੀਣ ਜਾਂਦੇ ਹੋ, ਜਦੋਂ ਤੁਹਾਨੂੰ ਕੋਈ ਅਗਲਾ ਕਹਿੰਦਾ ਵੀ ਇਹ ਭਾਈ ਰੂਪੇ ਵਾਲਿਆ ਜਾਓ, ਅਸੀਂ ਕਿਤੇ ਵੀ ਬਾਹਰ ਕਾੜਾ ਨਹੀਂ ਪਿਆਉਂਦੇ। ਆਪਣੀ ਜ਼ਿੰਮੇਵਾਰੀ ਤੇ ਜਿੱਥੇ ਮਰਜ਼ੀ ਪੀਓ। ਸਾਨੂੰ ਕਈ ਬਹੁਤ ਸਾਰੀਆਂ ਸੰਗਤਾਂ ਨੇ ਫੋਨ ਲਾਏ, ਬਾਬਾ ਜੀ ਤੁਸੀਂ ਕੋਠਾ ਗੁਰੂ ਕਿੱਦਣ ਪਿਆਉਣ ਆਉਣਾ ਹੈ, ਭਗਤੇ ਕਿੱਦਣ ਪਿਆਉਣ ਆਉਣਾ ਹੈ, ਤੁਸੀਂ ਰਾਮਪੁਰੇ, ਬਰਨਾਲਾ। ਮੈਂ ਕਿਹਾ ਜੀ ਅਸੀਂ ਬਾਹਰ ਕਿਤੇ ਨਹੀਂ ਜਾਂਦੇ, ਸਾਤੋਂ ਤਾਂ ਇੱਥੇ ਹੀ ਐਤਵਾਰ ਨੂੰ ਸੰਗਤ ਦੀ ਸੇਵਾ ਮਸਾਂ ਹੁੰਦੀ ਹੈ ਤੇ ਅਸੀਂ ਆਪਣੇ ਸਥਾਨ ਤੇ ਸੇਵਾ ਕਰਦੇ ਹਾਂ। ਬੇਨਤੀ ਹੈ ਵੀ ਕਿਸੇ ਵੀ ਗੁੰਮਰਾਹ ਨਾ ਹੋਵੋ, ਜਿਹਨੇ ਆਪਣੇ ਕੋਲ ਕਾੜਾ ਪੀਣਾ ਸਿਰਫ ਐਤਵਾਰ ਨੂੰ, ਸੰਡੇ ਨੂੰ ਭਾਈ ਰੂਪੇ ਹੀ ਪੀ ਸਕਦੇ ਹੋ।
ਦਰਸ਼ਕੋ, ਕੀ ਤੁਸੀਂ ਵੀ ਸ਼ੂਗਰ, ਰਸੌਲੀਆਂ, ਕੈਂਸਰ ਜਾਂ ਦਿਲ ਦੀਆਂ ਬਿਮਾਰੀਆਂ ਜਾਂ ਰੋਗਾਂ ਤੋਂ ਪੀੜਤ ਹੋ? ਤਾਂ ਤੁਹਾਡੇ ਲਈ ਇੱਕ ਚੰਗੀ ਖਬਰ ਹੈ। ਜੀ ਹਾਂ, ਪੰਜਾਬ ਦੇ ਵਿੱਚ ਜ਼ਿਲ੍ਹਾ ਬਠਿੰਡਾ, ਉੱਥੇ ਰਾਮਪੁਰਾ ਫੂਲ ਤੋਂ ਮਹਿਜ਼ ਉੱਨੀ ਕਿਲੋਮੀਟਰ ਦੂਰ ਹੈ ਭਾਈ ਰੂਪਾ। ਭਾਈ ਰੂਪਾ ਦੇ ਵਿਖੇ ਡੇਰਾ ਨਿਰਮਲਾ ਖੂਹਾਂ ਵਾਲਾ। ਜੀ ਹਾਂ, ਡੇਰਾ ਨਿਰਮਲਾ ਖੂਹਾਂ ਵਾਲਾ ਭਾਈ ਰੂਪਾ ਵਿਖੇ, ਜਿੱਥੇ ਇਹਨਾਂ ਸਾਰੀ ਸਮੱਸਿਆਵਾਂ ਦੇ ਇਲਾਜ ਕੀਤੇ ਜਾਂਦੇ ਨੇ, ਉਹ ਵੀ ਬਿਲਕੁਲ ਫ੍ਰੀ, ਬਿਲਕੁਲ ਮੁਫਤ। ਜੀ ਹਾਂ, ਦਸ ਰੁਪਏ ਵੀ ਖਰਚਣ ਦੀ ਲੋੜ ਨਹੀਂ ਪੈਂਦੀ ਤੇ ਇੱਥੇ ਆ ਕੇ ਤੁਸੀਂ ਸ਼ੂਗਰ, ਕੈਂਸਰ, ਰਸੌਲੀਆਂ ਤੇ ਦਿਲ ਦੇ ਰੋਗਾਂ ਦਾ ਇਲਾਜ ਫ੍ਰੀ ਪਾ ਸਕਦੇ ਹੋ। ਹੋਰ ਤਾਂ ਹੋਰ, ਜੇਕਰ ਦੂਰੋਂ ਆਉਂਦੇ ਹੋ ਤਾਂ ਇੱਥੇ ਲੰਗਰ ਪਾਣੀ, ਚਾਹ ਦੀ ਵੀ ਜਿਹੜੀ ਸਹੂਲਤ ਹੈ ਉਹ ਮੁਹੱਈਆ ਕਰਵਾਈ ਜਾਂਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇੱਥੇ ਕਿੰਨੇ ਸੇਵਾ ਭਾਵ ਦੇ ਨਾਲ J K life care welfare society ਵਾਲੇ ਇੱਥੇ ਆ ਕੇ, ਡੇਰਾ ਨਿਰਮਲਾ ਵਿਖੇ ਆ ਕੇ ਸੇਵਾ ਕਰਦੇ ਹੈ ਤੇ ਲੋਕਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਗੱਡੀਆਂ ਅਤੇ ਮਰੀਜ਼ਾਂ ਦੀਆਂ ਲੰਮੀਆਂ ਕਤਾਰਾਂ ਗਵਾਹੀ ਭਰਦੀਆਂ ਨੇ। ਕਹਿੰਦੇ ਨੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੇ ਇੱਥੇ ਜਦੋਂ ਤੁਸੀਂ ਐਂਟਰ ਕਰਨ ਲੱਗਦੇ ਹੋ, ਦਾਖਲ ਹੋਣ ਲੱਗਦੇ ਹੋ, ਤਾਂ ਪਤਾ ਲੱਗਦਾ ਹੈ ਕਿ ਕਿਵੇਂ ਲੋਕ ਜਿਹੜੇ ਕਿਸੇ ਕਿਸੇ ਰੋਗ ਤੋਂ ਪੀੜਤ ਨੇ, ਚਾਹੇ ਸ਼ੂਗਰ ਹੋਵੇ, ਰਸੋਲੀਆਂ ਹੋਣ, ਕੈਂਸਰ ਹੋਵੇ ਜਾਂ ਕੋਈ ਦਿਲ ਦੀ ਰੋਗ ਬਿਮਾਰੀ ਹੋਵੇ, ਤਾਂ ਉਹਨਾਂ ਦਾ ਇਲਾਜ ਇੱਥੇ ਕਾੜਾ ਪਿਆ ਕੇ ਕੀਤਾ ਜਾਂਦਾ ਹੈ। ਕਾੜਾ ਉਹ ਵੀ ਮੁਫਤ, ਬਿਨਾਂ ਇੱਕ ਰੁਪਿਆ ਵੀ ਲਿੱਤਿਆਂ ਹੋਇਆਂ। ਆਓ ਦਿਖਾਉਂਦੇ ਹਾਂ। ਸੋ ਗੱਲਬਾਤ ਕਰਦੇ ਹਾਂ ਕੁਝ ਮਰੀਜ਼ਾਂ ਦੇ ਨਾਲ ਤੇ ਜਾਣਦੇ ਹਾਂ ਕਿ ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਆ ਆਪਣੇ ਸਰੀਰ ਵਿੱਚ। ਹਾਂਜੀ, ਤੁਹਾਡਾ ਨਾਮ ਜੀ?
My name is Manjeet Kaur ji.
ਠੀਕ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ ਜੀ।
ਏਜ ਕਿੰਨੀ ਤੁਹਾਡੀ ਤਕਰੀਬਨ?
ਮੇਰੀ ਹੈਗੀ ਹੈ ਜੀ ਸੰਤਾਲੀ।
ਠੀਕ ਹੈ, ਤੇ ਤੁਹਾਨੂੰ ਇਸ਼ੂ ਕੀ ਆ ਰਿਹਾ ਸੀਗਾ? ਸ਼ੂਗਰ ਦਾ ਇਸ਼ੂ ਆ ਰਿਹਾ ਸੀਗਾ?
ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਸ਼ੂਗਰ ਸੀ ਜੀ, ਖਾਲੀ ਪੇਟ ਚਾਰ ਸਵਾ ਚਾਰ ਸੌ, ਚਾਰ ਸੌ ਪੱਚੀ ਇੱਥੇ ਹੀ ਰਹਿੰਦੀ ਸੀ।
ਹੂੰ ਇੰਨੀ ਜ਼ਿਆਦਾ?
ਹਾਂਜੀ।
ਓਕੇ,
ਤੇ ਬਾਕੀ ਮੈਂ ਮਤਲਬ ਦੇਸੀ ਚੀਜ਼ਾਂ ਘਰੇ ਵੀ ਯੂਜ਼ ਕਰ ਰਹੀ ਸੀ, ਕੋਈ ਫਰਕ ਨਹੀਂ ਸੀ ਪੈ ਰਿਹਾ।
ਹੂੰ ਠੀਕ ਹੈ,
ਤੇ ਪੰਜ ਸੌ ਮੈਟਫੋਰਨ ਮੈਂ ਲੈ ਰਹੀ ਸੀ ਡੇਲੀ ਦੀ, ਕੋਈ ਫਰਕ ਨਹੀਂ ਸੀ ਪਿਆ।
ਠੀਕ ਹੈ,
ਜਦੋਂ ਮੈਨੂੰ ਮਤਲਬ ਆਪਾਂ ਅੱਕ ਜਾਂਦੇ ਨਾ ਜ਼ਿੰਦਗੀ ਤੋਂ ਵੀ ਆਪਾਂ ਕਿੱਥੇ ਚੱਲੀਏ, ਤਾਂ ਫਿਰ ਮੈਂ ਇੱਕ ਐਡ ਦੇਖੀ ਫੇਸਬੁੱਕ ਤੇ, ਕਹਿੰਦੇ ਵੀ ਉਹ ਕਾੜੇ ਨਾਲ ਬਹੁਤ ਫਰਕ ਪੈਂਦਾ। ਫਿਰ ਅਸੀਂ ਜਦੋਂ ਫਾਸਟ ਵਾਰ ਆਏ, ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਸੀ, ਮੈਂ ਸੋਚਿਆ ਵੀ ਇੰਨੀ ਦਵਾਈ ਖਾ ਲਈ ਫਰਕ ਨਹੀਂ ਪਿਆ। ਬਟ ਜਦੋਂ ਮੈਂ ਪਹਿਲਾ ਕਾੜਾ ਪੀਤਾ, ਵੀ ਜਿਹੜੇ ਮੈਂ ਰਾਤਾਂ ਨੂੰ ਲੱਤਾਂ ਬੰਨ੍ਹ ਕੇ ਪੈਣੀਆਂ, ਤੇ ਮੇਰਾ ਬੇਟੇ ਦੀ ਉਹਦੀ ਡਿਊਟੀ ਸੀ ਵੀ ਲੱਤਾਂ ਬੰਨਣਗੀਆਂ ਮੰਮੀ ਨੂੰ ਫੇਰ ਨੀਂਦ ਆਊ।
ਪਹਿਲੇ ਕਾੜੇ ਨਾਲ ਆਪਾਂ ਗੁਰੂ ਘਰ ਦੇ ਵਿੱਚ ਖੜੇ ਆ ਵੀ ਕੋਈ ਆਪਾਂ ਇਹ ਨਹੀਂ ਹੈਗਾ ਵੀ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਬੀਤੀਆਂ ਕਰਦੀ ਹੁੰਦੀ ਆ, ਮੇਰਾ ਰਿਕਾਰਡ ਆ ਇਹ।
ਹੂੰ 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 ਠੀਕ ਹੈ।
ਤੇ ਮੈਨੂੰ ਪਹਿਲੇ ਕਾੜੇ ਤੋਂ ਬਾਅਦ ਮੇਰੀਆਂ ਲੱਤਾਂ ਨਹੀਂ ਦੁਖੀਆਂ ਜੀ, ਮੈਂ ਕਦੇ ਲੱਤਾਂ ਬੰਨ੍ਹ ਕੇ ਨਹੀਂ ਸੁੱਤੀ।
ਠੀਕ ਹੈ।
ਫਿਰ ਮੇਰੀ ਸ਼ੂਗਰ ਜਿਵੇਂ ਜਿਵੇਂ ਮੈਂ ਕਾੜਾ ਪੀਂਦੀ ਰਹੀ, ਅੱਠ ਦਿਨਾਂ ਤੋਂ ਪੀਂਦੀ ਆ।
ਹੂੰ
ਪਹਿਲੇ ਅੱਠ ਦਿਨ ਮੈਂ ਇਹ ਕਾੜਾ ਨਹੀਂ ਲੈ ਕੇ ਗਈ ਕਿਉਂਕਿ ਬਲੀਵ ਕਰਨਾ ਬਹੁਤ ਔਖਾ ਹੁੰਦਾ ਜੀ।
ਹੂੰ ਹੂੰ
ਦੂਜੀ ਵਾਰ 'ਚ ਮੈਂ ਕਾੜਾ ਲੈ ਕੇ ਗਈ, ਮੈਂ ਕਿਹਾ ਤਿੰਨ ਸੌ ਦਾ ਹੀ ਆ, ਕਿੱਡੀ ਗੱਲ ਹੈ।
ਹੂੰ
ਉਦੋਂ ਬਾਅਦ ਜੀ ਹੁਣ ਮੇਰਾ ਫਰਕ ਪੈਣਾ ਪੈਣਾ ਪੈਣਾ, ਮੈਂ ਸਭ ਕੁਝ ਖਾ ਰਹੀ ਹਾਂ, ਮੈਂ ਝੂਠ ਨਹੀਂ ਬੋਲਦੀ, ਮੈਂ ਛੱਡਿਆ ਕੁਛ ਨਹੀਂ।
ਹੂੰ ਲਾਈਕ ਦੀਵਾਲੀ ਤੇ ਮਿੱਠਾ ਵੀ ਖਾਧਾ ਮਾੜਾ ਜਿਹਾ?
ਮੈਂ ਕਿਹਾ ਖਾਧਾ ਜੀ, ਘਰ ਦਾ ਕੱਢਿਆ ਖੋਆ, ਝੂਠ ਕੱਲ੍ਹ ਵੀ ਖਾਧਾ ਸੀ।
ਠੀਕ ਹੈ, ਠੀਕ ਹੈ।
ਹੁਣ ਜਿਹੜੀ ਮੇਰੀ ਸ਼ੂਗਰ ਹੈ ਜੀ ਡਾਊਨ ਆ ਰਹੀ ਹੈ, ਮੇਰੀ ਕਦੇ ਸ਼ੂਗਰ ਨਹੀਂ ਸੀ ਡਾਊਨ ਹੋਈ।
ਹੂੰ ਹੂੰ
ਵੀ ਮੈਂ ਖੁਦ ਵੀ ayurveda ਦੇ ਵਿੱਚ ਕੰਮ ਕੀਤਾ ਹੋਇਆ, ਪਰ ਬਲੀਵ ਨਹੀਂ ਸੀ ਕਰਦੀ।
ਹੂੰ ਸੋ ਹੁਣ ਸਰੀਰ ਦੱਸ ਰਿਹਾ ਆਪਣੇ ਆਪ ਨੂੰ ਕਿ ਅੱਗੇ ਨਾਲੋਂ ਠੀਕ ਹੈ।
ਇੰਨਾ ਕਾੜਾ ਤੇ ਮੈਨੂੰ ਫੁੱਲ ਬਲੀਵ ਹੈ। ਮੈਂ ਕਿਹਾ ਜੀ ਮੈਂ ਤੁਸੀਂ ਪੁੱਛ ਨਹੀਂ ਸਕਦੇ ਵੀ ਮੈਨੂੰ ਇੰਨੀ ਖੁਸ਼ੀ ਹੈ, ਮੈਂ ਘਰ ਦਾ ਕੰਮ ਕਰਦੀ ਹਾਂ।
ਹੂੰ
ਪਹਿਲਾਂ ਕੋਈ ਰਿਸ਼ਤੇਦਾਰ ਆ ਜਾਂਦਾ ਸੀ, ਮੇਰਾ ਸੱਪ ਲੜ ਜਾਂਦਾ ਸੀ, ਮੈਨੂੰ ਚਾਹ ਕਿਵੇਂ ਪਿਆਈਏ, ਉੱਠੇ ਨਹੀਂ ਸੀ ਜਾਂਦਾ ਜੀ ਬਿਲਕੁਲ ਵੀ।
ਹੂੰ ਬਿਲਕੁਲ ਠੀਕ ਹੈ।
ਪਰ ਮੈਂ ਕਹਿਣੀ ਆ ਵੀ ਇਹ ਕਾੜੇ ਫ੍ਰੀ ਆਫ ਕੋਸਟ ਹੈ, ਇੱਥੇ ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਤੁਸੀਂ ਪੀਓ, ਆਓ, ਨਾਲੇ ਗੁਰੂ ਘਰ ਆ, ਸੇਵਾ ਕਰੋ। ਮੈਂ ਕਹਿਣੀ ਆ ਫੁੱਲ ਬਟਾ ਫੁੱਲ ਆਰਾਮ ਮਿਲਦਾ। ਮੈਨੂੰ ਮਿਲਿਆ ਤੇ ਅਗਲੇ ਨੂੰ ਕਹਿੰਦੇ ਮੇਰਾ ਅੱਠਵਾਂ ਕਾੜਾ ਜੀ।
ਚਲ ਠੀਕ ਹੈ, ਧੰਨਵਾਦ ਜੀ।
Thank you.
ਸੋ ਗੱਲ ਕਰਦੇ ਹਾਂ ਹੋਰ ਮਰੀਜ਼ਾਂ ਨਾਲ। ਅ, ਆਂਟੀ, ਤੁਹਾਡੀ ਤੁਹਾਡਾ ਨਾਮ ਪਹਿਲਾਂ ਤਾਂ?
ਮੇਰਾ ਨਾਮ ਜਸਵੰਤ ਕੌਰ ਹੈ ਜੀ।
ਠੀਕ ਹੈ, ਤੁਹਾਡੀ ਉਮਰ?
ਉਮਰ ਮੇਰੀ ਪੈਂਹਠ ਸਾਲ ਹੈ ਜੀ।
ਠੀਕ ਹੈ ਜੀ, ਪੈਂਹਠ ਸਾਲ।
ਹਾਂਜੀ ਹਾਂਜੀ।
ਤੇ ਜਸਵੰਤ ਕੌਰ ਜੀ, ਕੀ ਇਸ਼ੂ ਸੀਗਾ, ਰੋਗ ਕੀ ਲੱਗਿਆ ਹੋਇਆ ਸੀ?
ਮੈਂ ਸ- ਸਰ ਮੇਰੇ ਨਾ ਪ- ਪਿੱਤੇ 'ਚ ਪੱਥਰੀ ਸੀ।
ਠੀਕ ਹੈ, ਪਿੱਤੇ ਪੱਥਰੀ ਸੀਗੀ।
ਮੈਨੂੰ ਪਿੱਤੇ ਦੀ ਪੱਥਰੀ ਸੀ।
ਠੀਕ ਹੈ।
ਮੈਨੂੰ ਹੋ ਤੇ ਬਹੁਤ ਸਾਲ ਮੈਡੀਸਿਨ ਖਾਂਦੇ ਨੂੰ, ਇੰਗਲਿਸ਼ ਅੰਗਰੇਜ਼ੀ ਮੈਡੀਸਿਨ ਖਾ ਰਹੀ, ਐਡਮਿਟ ਵੀ ਹੋ ਗਈ ਸੀ।
ਹੂੰ ਹੂੰ ਹੂੰ
ਮੇਰੇ ਨੱਕ 'ਚ ਨਾਲੀ ਪਾ ਵੀ ਤੇਜ਼ਾਬ ਬਣਿਆ, ਬਹੁਤ ਕੁਛ ਨਹੀਂ ਫਰਕ ਪਿਆ ਸਰ ਉਹਦੇ ਨਾਲ।
ਹੂੰ
ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇੱਥੇ ਜਾਓ ਭਾਈ ਰੂਪੇ, ਤੇ ਇੱਥੇ ਆਏ। ਇੱਥੇ ਮੈਂ ਪਹਿਲਾਂ ਕਾੜਾ ਪੀਤਾ, ਮੈਨੂੰ ਨਿੰਬੂ ਦੇ ਰਸ ਨਾਲ ਉਹਨਾਂ ਨੇ ਦਵਾਈ ਦਿੱਤੀ ਡਾਕਟਰ ਸਾਹਿਬ ਨੇ। ਮੈਂ ਦਵਾਈ ਖਾਣੀ ਸ਼ੁਰੂ ਕਰੀ। ਪੰਜ ਐਤਵਾਰ ਆਈ ਹਾਂ ਜੀ ਸਰ, ਪੰਜ ਐਤਵਾਰ ਮੈਂ ਦਵਾਈ ਵੀ ਲੈਤੀ ਹੈ, ਕਾੜਾ ਪੀਤਾ, ਮੈਂ ਬਿਲਕੁਲ ਠੀਕ ਹਾਂ ਸਰ। ਮੈਂ ਦੁਬਾਰਾ ਸਕੈਨ ਕਰਾਈ ਹੈ, ਮੇਰੇ ਹੁਣ ਬਿਲਕੁਲ ਪੱਥਰੀ ਨਹੀਂ ਹੈ ਸਰ।
ਯਾਨੀ ਸੌ ਚੋਂ ਕਿੰਨੇ ਪਰਸੈਂਟ ਠੀਕ ਕਰ ਰਹੇ ਆਪਣੇ ਆਪ ਨੂੰ ਲੱਗ- ਮਹਿਸੂਸ ਕਰ ਰਹੇ ਹੋ?
ਹੰਡਰਡ ਪਰਸੈਂਟ
ਹੁਣ ਤਾਂ ਬਿਲਕੁਲ ਬਿਲਕੁਲ ਸਰ, ਮੈਂ
ਬਿਲਕੁਲ ਸੌ ਪਰਸੈਂਟ ਠੀਕ ਮਹਿਸੂਸ ਕਰ ਰਹੇ ਹੋ?
ਬਿਲਕੁਲ ਹੰਡਰਡ ਪਰਸੈਂਟ ਹੈ ਜੀ, ਹੰਡਰਡ ਪਰਸੈਂਟ ਰਿਜ਼ਲਟ ਹੈ।
ਡੇਢ ਮਹੀਨੇ ਤੋਂ ਰੋਟੀ ਨਹੀਂ ਸੀ ਖਾਧੀ।
ਨਹੀਂ, ਇਹ ਕੋਈ ਕਰਾਮਾਤ ਹੋਈ ਹੈ, ਇਹ ਦਵਾਈ ਦਾ ਅਸਰ ਹੋਇਆ ਹੈ, ਦੁਆ ਲੱਗੀ, ਹੋਇਆ ਕੀ ਹੈ?
ਨਹੀਂ, ਇਹ ਇਹ ਜੋ ਕਿ ਦੋਨੋਂ ਚੀਜ਼ਾਂ ਹੀ ਅਸਰ ਕਰ ਗਈਆਂ। ਦੇਖੋ ਜੀ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਾੜੇ ਦੀ ਅਰਦਾਸ ਹੁੰਦੀ ਹੈ ਪਹਿਲਾਂ, ਕਾੜਾ ਉਹਨਾਂ ਦੀ ਤਾਕਤ ਨਾਲ ਤਿਆਰ ਕੀਤਾ ਜਾਂਦਾ ਹੈ। ਫਿਰ ਸਾਨੂੰ ਜੋ ਜਦੋਂ ਉਹਨਾਂ ਨੇ ਕਾੜਾ ਵੀ ਛਕਿਆ ਤੇ ਬਾਕੀ ਸਵੇਰੇ ਸ਼ਾਮ ਇਹ ਕੁਛ ਨਾ ਕੋਈ ਬਾਬਾ ਜੀ ਨੂੰ ਦੋ ਚਾਰ ਮਿੰਟ ਟਾਈਮ ਕੱਢ ਕੇ ਯਾਦ ਵੀ ਕਰ ਲੈਂਦੇ, ਯਾਦ ਵੀ ਕਰ ਲੈਂਦੇ ਆ।
ਯਾਨੀ ਕਿਤੇ ਨਾ ਕਿਤੇ ਪੋਜ਼ਿਟਿਵ ਵਾਈਬਸ ਨੇ ਹੀ ਇਹਨਾਂ ਨੂੰ ਅੰਦਰੋਂ ਮਜ਼ਬੂਤ ਕਰਤਾ।
ਹਾਂਜੀ ਹਾਂਜੀ।
ਸਰ।
ਠੀਕ ਹੈ, ਠੀਕ ਹੈ,
ਤੇ ਦਵਾਈ ਤੇ ਕਾੜਾ ਅਸੀਂ ਲੈਂਦੇ ਰਹੇ ਹਾਂ ਲਗਾਤਾਰ।
ਸਰ ਡੇਢ ਮਹੀਨੇ ਤੋਂ ਮੈਂ ਰੋਟੀ ਬਿਲਕੁਲ ਨਹੀਂ ਸੀ ਖਾਧੀ, ਮੈਂ ਦਲੀਆ ਖਿਚੜੀ ਤੇ ਸੀ। ਜਿਹਦੇ ਪਹਿਲੇ ਐਤਵਾਰ ਆਏ, ਮੈਂ ਕਿਹਾ ਮੈਂ ਪ੍ਰਸ਼ਾਦਾ ਛਕਣਾ।
ਠੀਕ ਹੈ। ਸੋ ਜਸਵੰਤ ਕੌਰ ਜੀ, ਮਹਿਸੂਸ ਕਰ ਰਹੇ ਹੋ ਕਿ ਨਵੀਂ ਜ਼ਿੰਦਗੀ ਮਿਲੀ ਤੁਹਾਨੂੰ?
ਨਵੀਂ ਜੀ ਸਰ, ਮੇਰਾ ਆਪਰੇਸ਼ਨ ਲਿਖਤਾ ਸੀ ਡਾਕਟਰ ਨੇ।
ਹਾਂ,
ਸਰ ਮੇਰਾ ਖੂਨ ਘੱਟ ਸੀ, ਮੇਰਾ ਆਪਰੇਸ਼ਨ ਨਹੀਂ ਹੋਇਆ। ਉਹਨੇ ਕਿਹਾ ਖੂਨ ਪੂਰਾ ਹੋਏ, ਆਪਰੇਸ਼ਨ ਹੋ ਪਿੱਤਾ।
ਫਿਰ ਇੱਥੇ ਆ ਕੇ ਲੰਗਰ ਪਾਣੀ ਛਕਿਆ ਸੀ ਪਹਿਲਾਂ?
ਹਾਂਜੀ, ਮੈਂ ਪਹਿਲਾ ਪ੍ਰਸ਼ਾਦਾ ਇੱਥੇ ਛਕਿਆ।
ਬਿਲਕੁਲ, ਫਸਟ ਡੇ ਇੱਥੋਂ ਇੱਕ ਪ੍ਰਸ਼ਾਦਾ ਛਕ ਕੇ ਗਏ ਸੀ, ਉਸ ਤੋਂ ਬਾਅਦ ਜੋ ਹੈ ਇਹਨਾਂ ਨੇ ਰੋਟੀ ਪਾਣੀ ਖਾਣਾ ਸ਼ੁਰੂ ਕਰਿਆ।
ਉਸ ਤੋਂ ਬਾਅਦ ਸਰ ਮੈਂ ਸਭ ਕੁਝ ਖਾ ਰਹੀ ਹਾਂ।
ਚਲੋ, ਬਹੁਤ ਵਧੀਆ, ਧੰਨਵਾਦ, ਧੰਨਵਾਦ।
ਹਾਂਜੀ ਹਾਂਜੀ ਹਾਂਜੀ, okay.
They are good now.
ਸੋ ਗੱਲਬਾਤ ਕਰਦੇ ਆ ਉਹਨਾਂ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੇ ਕੈਂਸਰ ਵਰਗੀ ਜਿਹੜੀ ਬਿਮਾਰੀ ਹੈ ਉਹਦੇ ਉੱਤੇ ਵੀ ਹੁਣ ਕਾਬੂ ਪਾ ਲਿਆ। ਤੁਹਾਡਾ ਨਾਮ ਜੀ ਤੇ ਕਿੱਥੇ ਰਹਿਣ ਵਾਲੇ ਹੋ?
ਸੁਖਪ੍ਰੀਤ ਕੌਰ ਹੈ ਜੀ, ਪਿੰਡ ਪਿੰਡ ਕੁੱਤੀਵਾਲ ਕਲਾਂ ਜੀ।
ਠੀਕ ਹੈ ਸੁਖਪ੍ਰੀਤ ਜੀ, ਗੱਲ ਸੱਚੀ ਹੈ ਵੀ ਤੁਹਾਨੂੰ ਕੈਂਸਰ ਨੇ ਆਣ ਘੇਰਿਆ ਸੀ?
ਹਾਂਜੀ ਹਾਂਜੀ, ਸੱਚੀ ਗੱਲ ਹੈ ਜੀ। ਆਪਰੇਸ਼ਨ ਹੋਏ ਸੀ, ਗੰਢਾਂ ਸੀ। ਹੁਣ ਮੈਂ ਅੱਗੇ ਨਾਲੋਂ ਬਹੁਤ ਠੀਕ ਹੈ ਜੀ।
ਠੀਕ ਹੈ।
ਤੇ ਢੂਈ 'ਚ ਦਰਦ ਹੁੰਦਾ ਸੀ, ਉਹ ਵੀ ਠੀਕ ਹੈ ਜੀ। ਹਾਂਜੀ।
ਕਿੰਨੀ ਵਾਰ ਇੱਥੇ ਆ ਚੁੱਕੇ ਹੋ?
ਮੈਨੂੰ ਦੋ ਮਹੀਨੇ ਹੋ ਜਾਣਗੇ ਜੀ।
ਦੋ ਮਹੀਨੇ ਹੋ ਗਏ ਇੱਥੇ ਆਉਂਦੇ, ਹਰ ਹਫ਼ਤੇ ਆ ਜਾਂਦੇ ਹੋ ਹੈਂ।
ਹਾਂਜੀ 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 ਹਾਂਜੀ, ਹਰ ਹਫ਼ਤੇ।
ਤੇ ਕੈਂਸਰ ਜੇ ਆਪਾਂ ਕਹੀਏ ਸੌ ਚੋਂ ਕਿੰਨੇ ਕੁ ਪਰਸੈਂਟ ਠੀਕ ਲੱਗ ਰਿਹਾ?
ਅੱਗੇ ਨਾਲੋਂ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਠੀਕ ਹੈ ਜੀ।
ਖਾ ਪੀ ਰਹੇ ਹੋ, ਤੁਰ ਫਿਰ ਰਹੇ ਹੋ, ਤੇ ਜਿਹੜਾ ਢੂਹੀ ਦਰਦ ਸੀ ਉਹ ਦਰਦ ਵੀ ਨਹੀਂ ਹੋ ਰਿਹਾ?
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ। ਨਹੀਂ ਜੀ, ਦਰਦ ਨਹੀਂ ਹੋ ਰਿਹਾ।
ਯਾਨੀ ਕਿਤੇ ਕਿਤੇ ਲੱਗਦਾ ਹੈ ਵੀ ਸੁਖਪ੍ਰੀਤ ਨੇ ਹੁਣ ਕੈਂਸਰ ਨੂੰ ਦੁਬਾਰਾ ਢਾਹ ਲਿਆ ਹੈ, ਹੁਣ ਕੈਂਸਰ ਤੋਂ ਦੂਰ ਹੋਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਕੈਂਸਰ।
ਸੋ ਚਿਹਰੇ ਦੀ ਖੁਸ਼ੀ ਦੱਸਦੀ ਹੈ ਵੀ ਇੱਥੇ ਆ ਕੇ ਫਾਇਦਾ ਹੋਇਆ।
ਹਾਂਜੀ ਹਾਂਜੀ ਹਾਂਜੀ। ਪਹਿਲੇ ਤਾਂ ਮੈਂ ਬਹੁਤ ਹੀ ਜ਼ਿਆਦਾ ਮਤਲਬ ਕਿ ਲੱਤਾਂ 'ਚ ਥਕਾਨ ਰਹਿਣ ਲੱਗੀ ਸੀ, ਢੂਹੀ 'ਚ ਦਰਦ ਰਹਿਣ ਲੱਗ ਸੀ, ਹੁਣ ਅੱਗੇ ਨਾਲੋਂ ਬਹੁਤ ਫਰਕ ਹੈ ਜੀ ਮੈਨੂੰ।
ਤੇ ਹੂੰ ਜੇ ਕੁਝ ਹੋਰ ਵੀ ਆਪਣੀਆਂ ਧੀਆਂ ਭੈਣਾਂ ਭਾਈ ਜਿਹੜੇ ਕੈਂਸਰ ਤੋਂ ਪੀੜਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੂੰਗੀ ਬਈ ਇੱਥੇ ਆ ਕੇ ਕਾੜਾ ਪੀ ਕੇ ਜਾਣ ਜੀ, ਬਹੁਤ ਵਧੀਆ ਇਲਾਜ ਹੈ ਜੀ, ਠੀਕ ਹੋਣਗੇ ਜੀ ਉਹ।
ਚਲੋ ਠੀਕ ਹੈ, ਧੰਨਵਾਦ।
ਹਾਂਜੀ, ਠੀਕ।
ਸੋ ਗੱਲਬਾਤ ਕਰਦੇ ਹਾਂ ਕੁਝ ਬਜ਼ੁਰਗਾਂ ਦੇ ਨਾਲ ਜਿਨ੍ਹਾਂ ਨੇ ਕੈਂਸਰ ਨੂੰ ਮਾਤ ਦਿੱਤੀ ਹੈ। ਜੀ ਹਾਂ, ਤੁਹਾਡੀ ਉਮਰ ਜੀ
ਬ
ਪੈਂਹਠ ਸਾਲ ਹੈ ਜੀ।
ਕਿੰਨੀ ਜੀ?
ਬਾਹਠ ਸਾਲ।
ਪੈਂਹਠ ਸਾਲ ਹੈ ਜੀ।
ਪੈਂਹਠ ਸਾਲ ਦੇ ਆਸ-ਪਾਸ। ਤੇ ਨਾਮ ਤੁਹਾਡਾ?
ਜਸਵੀਰ ਕੌਰ।
ਤਸਵੀਰ ਕੌਰ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜੈ ਸਿੰਘ।
ਠੀਕ ਹੈ, ਤੇ ਤੁਹਾਨੂੰ ਕੈਂਸਰ ਦੀ ਸ਼ਿਕਾਇਤ ਸੀਗੀ ਜੀ, ਤੇ ਹੁਣ ਤੁਹਾਡੇ ਦੱਸ ਰਹੇ ਬੇਟੇ ਕਿ ਸੌ ਚੋਂ ਪੰਜਾਹ ਪੈਸੇ ਕੈਂਸਰ ਠੀਕ ਹੋ ਗਿਆ।
ਹਾਂਜੀ। ਹਾਂ, ਠੀਕ ਹੈ।
ਸਰੀਰ ਨੂੰ ਪਤਾ ਲੱਗ ਰਿਹਾ, ਮਹਿਸੂਸ ਕਰ ਰਹੇ ਹੋ ਆਪ ਕਿ ਦਿੱਕਤ ਕੀ ਆ ਰਹੀ ਸੀ ਪਹਿਲਾਂ ਤੁਹਾਨੂੰ?
ਹਾਂ ਹਾਂ ਹਾਂ। ਦਿੱਕਤ ਛਾਤੀ 'ਚ ਆਹ ਕੱਛ 'ਚ ਗੰਢਾਂ ਸੀ ਐਡੀਆਂ ਐਡੀਆਂ, ਐਡੀ ਲੰਬੀ ਗੰਢ ਸੀ, ਹੁਣ ਛੋਟੀ ਜਿਹੀ ਰਹਿ ਗਈ।
ਠੀਕ ਹੈ, ਠੀਕ ਹੈ। ਤੇ ਉਹ ਦਸ ਬਾਰਾਂ ਵਾਰ ਆ ਕੇ ਕਾੜਾ ਪੀਣ ਨਾਲ ਠੀਕ ਹੋ ਗਈ?
ਹਾਂ।
ਕੀ ਬਾਤ ਹੈ। ਸੋ ਸਿੰਘ ਸਾਹਿਬ ਮੌਜੂਦ, ਸਿੰਘ ਸਾਹਿਬ ਕੀ ਸੱਚ ਕਹਿ ਰਹੇ ਆ ਜੀ ਇਹ?
ਹਾਂਜੀ ਹਾਂਜੀ, ਮੈਂ ਅ, ਸਾਨੂੰ ਮਤਲਬ ਤਿੰਨ ਸਾਲ ਹੋ ਗਏ ਤੁਰੇ ਫਿਰਦਿਆਂ ਨੂੰ।
ਠੀਕ ਹੈ।
ਹੁਣ ਸਾਨੂੰ ਮਤਲਬ ਅਸੀਂ ਤੇਰ੍ਹਵੀਂ ਵਾਰ ਆਏ ਹਾਂ ਅਤੇ ਪੰਜਾਹ ਪੈਸੇ ਆਰਾਮ ਆ ਜਾਣੀ ਕਿ।
ਮਤਲਬ ਪਹਿਲਾਂ ਜੇ ਡਾਕਟਰ ਹੁੰਦੇ ਅੰਗਰੇਜ਼ੀ ਉਹ ਵੀ ਦਿਖਾ ਲਏ ਸੀ ਸਾਰੇ।
ਉਹ ਵੀ ਦਵਾਈ ਚੱਲ ਰਹੀ ਹੈ ਨਾਲ ਅਤੇ ਇਹ ਵੀ ਮਤਲਬ ਵੀ ਨਾਲ ਕਾੜਾ ਵੀ ਚੱਲ।
ਅੱਛਾ, ਪਰ ਇਹ ਆਯੁਰਵੈਦਿਕ ਦੇ ਵਿੱਚ ਆ ਕੇ ਇਹਨੂੰ ਇਲਾਜ 'ਚ ਵਧੀਆ ਹੋਇਆ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸੋ ਹੁਣ ਕੀ ਉਮੀਦ ਕਰਦੇ ਹੋ ਕਿ ਹੋਰ ਠੀਕ ਹੋ ਜਾਊਗਾ ਪੂਰਾ ਵਧੀਆ?
ਹਾਂਜੀ ਹਾਂਜੀ, ਇਹਨਾਂ ਨੇ ਕਿਹਾ ਵੀ ਸਾਨੂੰ ਮਤਲਬ ਵੀ ਹੋਰ ਦਸ ਕੁ ਕਾੜੇ ਪੀ ਲਓ ਅਤੇ ਮਤਲਬ ਜਮਾਂ ਆਰਾਮ ਆ ਜਾਏਗਾ।
ਹੂੰ ਠੀਕ ਹੈ ਜੀ। ਤੇ ਜਿਹੜੇ ਦਰਸ਼ਕ ਦੇਖ ਰਹੇ ਆ ਕੈਂਸਰ ਦੇ ਮਰੀਜ਼, ਉਹਨਾਂ ਦੇ ਘਰ 'ਚ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਾਂਗੇ ਵੀ ਜ ਵੱਧ ਤੋਂ ਵੱਧ ਕੋਈ ਵੀ ਬਿਮਾਰੀ ਹੈ, ਉਹਨੂੰ ਆਯੁਰਵੈਦਿਕ ਰਾਹੀਂ ਹੀ ਠੀਕ ਹੋ ਸਕਦੀ ਹੈ। ਦੇਸੀ ਦਵਾਈ ਠੀਕ ਕਰਦੀ, ਜਿਹੜੀ ਮਤਲਬ ਵੀ ਮੈਡੀਕਲ ਦਵਾਈ ਹੈ, ਇਹ ਇੱਕ ਵਾਰੀ ਉਹਨੂੰ ਰੋਕ ਦਿੰਦੀ ਹੈ, ਨਾ ਕਿ ਉਹਨੂੰ ਖਤਮ ਨਹੀਂ ਕਰਦੀ ਬਿਮਾਰੀ ਨੂੰ।
ਬਿਲਕੁਲ ਠੀਕ ਹੈ ਜੀ,
ਜਿਹੜੀ ਆਯੁਰਵੈਦਿਕ ਹੈ, ਇਹ ਇਹਨੂੰ ਮਤਲਬ ਜੜ੍ਹ ਤੋਂ ਲੈ ਕੇ ਹੀ ਆਰਾਮ ਕਰਦੀ ਹੈ।
ਠੀਕ ਹੈ ਜੀ। ਸੋ ਹੁਣ ਦਿਲ 'ਚ ਤੁਹਾਡੇ ਪੂਰਾ ਹੈਗਾ ਜੀ ਕਿ ਬਾਕੀ ਦੇ ਪੰਜਾਹ ਪੈਸੇ ਵੀ ਠੀਕ ਹੋ ਜਾਣਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਚਲੋ, ਲੰਬੀ ਉਮਰ ਹੈ ਜੀ, ਲੰਬੀ ਉਮਰ ਹੈ। ਸਿੰਘ ਸਾਹਿਬ, ਤੁਹਾਡਾ ਨਾਮ ਜੀ?
ਰਜਿੰਦਰ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਉਮਰ ਕਿੰਨੀ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬਵੰਜਾ ਸਾਲ ਜੀ। ਮਾਖੂ ਕੋਲ ਸੂਦਾਂ ਪਿੰਡ।
ਠੀਕ ਹੈ ਜੀ। ਇੱਥੇ ਕਿਹੜੇ ਰੋਗ ਕਰਕੇ ਆਏ ਹੋ?
ਇੱਕ ਤਾਂ ਸ਼ੂਗਰ ਸੀ ਤੇ ਇੱਕ ਲੱਤ 'ਚ ਪੇਨ ਹੁੰਦੀ ਸੀ, ਨਾੜ ਬਲੌਕ ਹੁੰਦੀ ਸੀ।
ਠੀਕ ਹੈ, ਯਾਨੀ ਲੱਤ 'ਚ ਨਾੜਾਂ ਬਲੋਕ ਸੀ, ਪੇਨ ਸੀਗੀ, ਦਰਦ ਸੀਗੀ ਤੇ ਸ਼ੂਗਰ ਵੀ ਸੀਗੀ।
ਹਾਂਜੀ ਹਾਂਜੀ, ਸ਼ੂਗਰ ਚਾਰ ਸੌ ਤੱਕ ਰਹਿੰਦੀ ਸੀਗੀ, ਖਾਲੀ ਸ਼ੂਗਰ।
ਚਾਰ ਸੌ ਵਧੀ ਹੋਈ ਸੀਗੀ। ਤੇ ਕਿੰਨੀ ਕੁ ਵਾਰ ਆਏ ਹੋ ਇੱਥੇ?
ਪੰਜਵੀਂ ਪੰਜਵੀਂ ਵਾਰ ਆਏ ਜੀ।
ਪੰਜ ਵਾਰ ਆਏ ਹੋ।
ਹਾਂਜੀ, ਹੁਣ ਆਹ ਵੇਖੋ ਜੀ, ਦੋ ਸੌ ਗਿਆਰਾਂ ਆਈ ਹੈ ਜੀ।
ਤੇ ਹੁਣ ਸ਼ੂਗਰ ਕੀ ਕਹਿੰਦੀ ਹੈ? ਬਸ ਅੱਧੀ ਰਹਿ ਗਈ।
ਹਾਂਜੀ, ਅੱਧੀ ਰਹਿ ਗਈ ਜੀ।
ਇਹ ਉਮੀਦ ਸੀਗੀ ਕਿ ਕਾੜਾ ਪੀਣ ਨਾਲ, ਉਹ ਵੀ ਆਯੁਰਵੈਦਿਕ ਦੇਸੀ ਕਾੜਾ ਪੀਣ ਨਾਲ ਸ਼ੂਗਰ ਅੱਧੀ ਰਹਿ ਜੂਗੀ ਮੇਰੀ।
ਨਹੀਂ, ਕੋਈ ਮਿਹਨਤ ਨਹੀਂ ਸੀਗੀ।
ਪਰ ਹੁਣ ਚਿਹਰੇ ਦੀ ਮੁਸਕਾਨ ਦੱਸਦੀ ਹੈ ਕਿ ਸਰੀਰ ਤਕੜਾ ਹੋਇਆ ਹੋਇਆ ਅੰਦਰੋਂ, ਸਰੀਰ ਬੋਲਦਾ, ਦੱਸਦਾ ਅੰਦਰੋਂ ਸਰੀਰ ਆਪ ਹੁਣ
ਹਾਂਜੀ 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 ਹਾਂਜੀ, ਹੁਣ ਅੱਗੇ ਖੜਾ ਨਹੀਂ ਸੀ ਜਾਂਦਾ, ਹੁਣ ਤਾਂ ਦੋ ਚਾਰ ਕਿਲੋਮੀਟਰ ਦੂਰ ਤੁਰ ਵੀ ਲਈਦਾ ਜੀ।
ਤੁਰ ਵੀ ਲੈਂਦੇ ਹੋ।
ਹਾਂਜੀ,
ਜਿਹੜੇ ਹੋਰ ਦਰਸ਼ਕ ਦੇਖ ਰਹੇ ਆ ਜਿਹੜੇ ਸ਼ੂਗਰ ਤੋਂ ਪੀੜਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹ ਆਣ ਕੇ ਕਾੜਾ ਪੀਣ ਤੇ ਠੀਕ ਹੋਣ।
ਠੀਕ ਹੈ, ਚਲੋ ਧੰਨਵਾਦ ਜੀ ਬਹੁਤ ਬਹੁਤ।
ਹਾਂਜੀ। ਅੱਛਾ।
ਸੋ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਜੀ?
ਰਣਜੀਤ ਕੌਰ ਜੀ।
ਉਮਰ?
ਉਮਰ ਮੇਰੀ ਹੈਗੀ ਬਵੰਜਾ ਸਾਲ ਜੀ।
ਬਵੰਜਾ ਸਾਲ। ਕਿੱਥੇ ਰਹਿਣ ਵਾਲੇ ਹੋ?
ਕੁੰਨਰਾਂ ਦੇ ਰਹਿਣ ਵਾਲੇ।
ਠੀਕ ਹੈ ਜੀ, ਇੱਥੇ ਕਿਵੇਂ ਆਣਾ ਹੋਇਆ ਸੀ?
ਇਹ ਇੱਥੇ ਜੀ ਅਸੀਂ ਨੈੱਟ 'ਤੇ ਵੇਖਿਆ ਸੀਗਾ ਮੇਰੇ ਬੇਟੇ ਨੇ, ਜਦੋਂ ਪਤਾ ਲੱਗਿਆ ਸਾਨੂੰ ਵੀ ਇੱਥੇ ਕਾੜਾ ਪਿਆਉਂਦੇ ਨੇ, ਫਿਰ ਮੇਰਾ ਬੇਟਾ ਕਹਿੰਦਾ ਮਾਤਾ ਚੱਲ ਜਿਆ ਕਰੋ।
ਹੂੰ, ਠੀਕ ਹੈ। ਤੁਹਾਨੂੰ ਤਕਲੀਫ ਕੀ ਸੀ?
ਮੈਨੂੰ ਵੀਰ ਜੀ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀਗੀ ਤੇ ਤੁਰ ਫਿਰ ਕੰਮ ਨਹੀਂ ਹੁੰਦਾ ਸੀ ਪਹਿਲਾਂ ਉਦੋਂ?
ਹਾਂਜੀ। ਨਾ ਹੁੰਦਾ ਹੁੰਦਾ ਨਹੀਂ ਤੀ ਵੀਰ ਜੀ।
ਹੁਣ ਇੱਥੇ ਕਿੰਨੀ ਵਾਰ ਆ ਗਏ ਹੋ?
ਮੈਂ ਗਿਆਰ੍ਹਵੀਂ ਵਾਰ ਆ ਗਈ ਵੀਰ ਜੀ।
ਗਿਆਰ੍ਹਵੀਂ ਵਾਰ ਆਏ ਹੋ। ਤੇ ਹੁਣ ਅੱਗੇ ਨਾਲੋਂ ਸੌ ਚੋਂ ਕਿੰਨੇ ਪਰਸੈਂਟ ਮਹਿਸੂਸ ਵਧੀਆ ਕਰ ਰਹੇ ਹੋ?
ਹਾਂਜੀ। ਬਹੁਤ ਬਹੁਤ ਫਰਕ ਹੈ ਜੀ, ਬਹੁਤ।
ਹੁਣ ਤੁਰ ਫਿਰ ਲੈਂਦੇ ਹੋ?
ਹਾਂ, ਸਾਰਾ ਕੰਮ ਕਰਦੀ ਹਾਂ ਜੀ, ਧਾਰਾਂ ਚੋਨੀਆਂ।
ਹੁਣ ਪਹਿਲਾਂ ਵਾਂਗੂ ਸਾਹ ਵੀ ਨਹੀਂ ਚੜ੍ਹਦਾ?
ਨਾ ਜੀ, ਹੁਣ ਨਹੀਂ ਚੜ੍ਹਦਾ।
ਪੰਜਾਬ ਧਾਰਾ ਵੀ ਚੋ ਲੈਂਦੇ ਹੋ, ਉੱਠ ਬਹਿ ਵੀ ਲੈਂਦੇ ਹੋ, ਹੁਣ ਸਾਰਾ ਕਰ ਲੈਂਦੇ ਹੋ।
ਹਾਂ, ਧਾਰਾਂ ਚੋ ਲੈਣੀਆਂ, ਰੋਟੀ ਬਣਾਉਣੀ ਆ ਜੀ।
ਠੀਕ ਹੈ,
ਹਾਂ, ਭਾਂਡੇ ਮਾਂਜ ਲੈਣੀ ਆ, ਬਰਤਨ, ਸਾਰਾ ਕੰਮ ਕਰਦੀ ਹਾਂ ਜੀ।
ਮਤਲਬ ਪਹਿਲਾਂ ਨਾਲੋਂ ਅੱਧੇ ਨਾਲੋਂ ਜ਼ਿਆਦਾ ਸਰੀਰ ਠੀਕ ਹੈ।
ਬਹੁਤ ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ।
ਠੀਕ ਹੈ, ਤੁਹਾਨੂੰ ਚਿਹਰੇ ਦੀ ਮੁਸਕਾਨ ਵੀ ਦੱਸਦੀ ਹੈ। ਤੇ ਜਿਹੜੇ ਦਰਸ਼ਕ ਹੋਰ ਦੇਖ ਰਹੇ ਆ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ, ਉਹਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਇਹੀ ਸੂਚ ਕਹਿੰਦੀ ਹਾਂ ਜੀ ਵੀ ਇੱਥੇ ਜ਼ਰੂਰ ਕਾੜੇ ਪੀਓ, ਨੀਚਾ ਰੱਖੋ, ਸਾਰਿਆਂ ਨਾਲੋਂ ਵੱਡੀ ਨੀਚਾ ਹੈ ਜੀ।
ਠੀਕ ਹੈ, ਧੰਨਵਾਦ, ਧੰਨਵਾਦ।
ਹਾਂਜੀ, ਮੈਂ ਬਹੁਤ ਫਰਕ ਹੈ ਜੀ।
ਸੋ ਰੋਗ ਸਿਰਫ ਉਮਰ ਹੀ ਨਹੀਂ ਦੇਖਦੀ, ਇਕੱਲੇ ਬਜ਼ੁਰਗਾਂ ਨੂੰ ਨਹੀਂ ਹੁੰਦਾ। ਇੱਕ ਜਵਾਨ ਨੌਜਵਾਨ ਵੀ ਮੇਰੇ ਕੋਲ ਮੌਜੂਦ ਹੈ। ਬਾਈ ਜੀ, ਤੁਹਾਡਾ ਨਾਮ?
ਅੰਗਰੇਜ਼ ਸਿੰਘ ਜੀ।
ਉਮਰ?
ਚੌਂਤੀ ਜੀ।
ਚੌਂਤੀ ਸਾਲ।
ਹਾਂਜੀ।
ਕਿੱਥੇ ਰਹਿਣ ਵਾਲੇ ਹੋ?
ਗੋਬਿੰਦਪੁਰਾ ਜੀ।
ਬਾਈ ਜੀ, ਤੁਹਾਨੂੰ ਕੀ ਤਕਲੀਫ ਸੀਗੀ?
ਪਥਰੀ ਸੀ ਜੀ।
ਪੱਥਰੀ ਹੋ ਗਈ ਤੁਹਾਨੂੰ ਕਿੱਥੇ?
ਗੁਰਦੇ 'ਚ ਜੀ।
ਗੁਰਦੇ ਵਿੱਚ।
ਹਾਂਜੀ।
ਤੇ ਇੱਥੇ ਕਿੰਨੀ ਕੁ ਵਾਰ ਆਏ ਹੋ?
ਪੰਜਵੀਂ ਵਾਰ ਆਇਆ ਜੀ।
ਪੰਜੀ ਵਾਰ ਆਏ ਹੋ।
ਹਾਂਜੀ।
ਤੇ ਸੌ ਚੋਂ ਕਿੰਨੇ ਪੈਸੇ ਪੱਥਰੀ ਠੀਕ ਹੋ ਗਈ?
ਕਲੀਅਰ ਆ ਗਈ ਜੀ ਰਿਪੋਰਟ।
ਪੂਰੀ ਕਲੀਅਰ ਆ ਗਈ?
ਹਾਂਜੀ ਹਾਂਜੀ।
ਸੱਚ ਕਹਿ ਰਹੇ ਹੋ?
ਹਾਂਜੀ ਹਾਂਜੀ, ਰਿਪੋਰਟ ਕੋਲੇ ਆ ਜੀ।
ਰਿਪੋਰਟ ਹੈ? ਅੱਛਾ, ਆਹ ਰਿਪੋਰਟ ਹੈ ਤੁਹਾਡੀ।
ਹਾਂਜੀ।
ਤੇ ਯਾਨੀ ਸੌ ਚੋਂ ਸੌ ਪੈਸੇ ਪੱਥਰੀ ਕਲੀਅਰ ਹੋ ਗਈ ਹੈ ਪੰਜ ਵਾਰ ਕਾੜਾ ਪੀਣ ਵਾਲੀ।
ਹਾਂਜੀ ਹਾਂਜੀ। ਹਾਂਜੀ।
ਹੁਣ ਦਿਲ 'ਚ ਖੁਸ਼ੀ ਹੈ ਫਿਰ?
ਹਾਂਜੀ ਹਾਂਜੀ।
ਉਮੀਦ ਸੀਗੀ?
ਹਾਂ, ਨਹੀਂ ਜੀ, ਪਹਿਲਾਂ ਖਾਧੀ ਸੀਗੀ ਦਵਾਈ, ਨਿਕਲੀ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਆ ਦੇਸੀ ਆਯੁਰਵੈਦਿਕ ਤਰੀਕੇ ਨਾਲ ਕਾੜੇ ਪੀਤੇ ਨੇ ਤਾਂ ਠੀਕ ਹੋ ਗਈ ਪੱਥਰੀ ਸਾਰੀ।
ਹਾਂਜੀ ਹਾਂਜੀ। ਜਮ
ਠੀਕ ਹੈ। ਜਿਹੜੇ ਹੋਰ ਸਾਡੇ ਭਾਈਆਂ ਨੂੰ ਪੱਥਰੀ ਕਿਸੇ ਨੂੰ ਹੈਗੀ ਹੈ, ਉਹਨਾਂ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੀ ਇੱਕ ਵਾਰੀ ਆਓ ਜੀ, ਇੱਕ ਵਾਰੀ ਪੀ ਕੇ ਦੇਖੋ, ਪਥਰੀ ਗਰੰਟੀ ਨਾਲ ਨਿਕਲ ਜੂ ਜੀ ਹੰਡਰਡ ਪਰਸੈਂਟ।
ਚਲੋ, ਬਹੁਤ ਬਹੁਤ ਧੰਨਵਾਦ।
ਠੀਕ ਹੈ, thank you.
ਸੋ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਸ਼ੂਗਰ ਦੇ ਉੱਪਰ ਕੰਟਰੋਲ ਪਾਇਆ। ਹਾਂਜੀ, ਤੁਹਾਡਾ ਨਾਮ ਜੀ?
ਕੁਲਦੀਪ ਕੌਰ ਹੈ।
ਤੁਹਾਡੀ ਉਮਰ?
ਮੇਰੀ ਉਮਰ ਪੰਤਾਲੀ ਸਾਲ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਬੱਬਨਪੁਰ।
ਠੀਕ ਹੈ ਜੀ। ਉਮੀਦ ਤੇ ਤੁਹਾਨੂੰ ਆਪਣੇ ਸ਼ੂਗਰ ਸੀਗੀ ਬਿਮਾਰੀ?
ਹਾਂਜੀ ਹਾਂ ਹਾਂਜੀ ਬਸ।
ਸ਼ੂਗਰ ਵੱਧਦੀ ਸੀਗੀ? ਕਿੰਨੀ ਵਾਰ ਆਏ ਹੋ ਇੱਥੇ?
ਅਸੀਂ ਸੱਤਵੀਂ ਵਾਰ ਆ ਗਏ।
ਸੱਤੀ ਵਾਰ ਆਏ ਹੋ। ਤੇ ਸ਼ੂਗਰ ਕਿੰਨੀ ਕੁ ਠੀਕ ਹੋਈ ਹੈ ਸੌ ਚੋਂ?
ਹਾਂਜੀ। ਸੱਚ ਕਾਫੀ ਫਰਕ ਹੈ ਜੀ ਸਾਨੂੰ ਬਹੁਤ।
ਪੰਜਾਹ ਪਰਸੈਂਟ ਠੀਕ ਹੋ ਗਈ, ਅੱਧੀ ਠੀਕ ਹੋ ਗਈ।
ਹਾਂਜੀ ਹਾਂਜੀ।
ਉਮੀਦ ਸੀਗੀ?
ਨਹੀਂ, ਪਹਿਲਾਂ ਹੈ ਨਹੀਂ ਸੀ ਜੀ।
ਪਰ ਹੁਣ ਚਿਹਰੇ ਦੀ ਸਮਾਈਲ ਦੱਸਦੀ ਹੈ ਬੜੀ ਪਿਆਰੀ ਜੀ ਵੀ ਕਿੰਨਾ ਠੀਕ ਲੱਗਦੇ ਹੋ ਹੈ।
ਹਾਂਜੀ।
ਤੇ ਜਿਹਨਾਂ ਨੂੰ ਹੋਰ ਸ਼ੂਗਰ ਹੈਗੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਾਂਗੇ ਜੀ ਵੀ ਸਾਰੇ ਇੱਥੇ ਆਓ ਤੇ ਲਾਭ ਉਠਾਓ ਇੱਥੇ ਆ ਕੇ।
ਠੀਕ ਹੈ, ਤੇ ਸ਼ੂਗਰ ਠੀਕ ਕਰੋ ਤੇ ਅੱਧੀ ਪਿਆਰੀ ਸਮਾਈਲ ਦੁਬਾਰਾ ਪਾਓ ਫੇਸ ਤੇ ਹੈ।
ਹਾਂਜੀ।
ਠੀਕ ਹੈ ਜੀ। ਸੋ ਗੱਲਬਾਤ ਕਰਦੇ ਹਾਂ, ਕਤਾਰ 'ਚ ਸਾਡੀਆਂ ਬੀਬੀਆਂ ਖੜੀਆਂ ਨੇ ਆਪਣੇ ਆਪਣੇ ਦਵਾਈ ਵਾਸਤੇ। ਹਾਂਜੀ, ਤੁਹਾਡਾ ਨਾਮ ਜੀ?
ਰਾਜਵਿੰਦਰ ਕੌਰ ਜੀ।
ਕਿੰਨੀ ਉਮਰ ਤੁਹਾਡੀ?
ਪੈਂਤੀ ਸਾਲ ਜੀ।
ਠੀਕ ਹੈ, ਕਿੱਥੇ ਰਹਿਣ ਵਾਲੇ ਹੋ?
ਫਰੀਦਕੋਟ ਦੇ ਜੀ।
ਠੀਕ ਹੈ, ਇੱਥੇ ਕਿਵੇਂ ਆਉਣਾ ਹੋਇਆ, ਕੀ ਰੋਗ ਕਰਕੇ?
ਇਹ ਸ਼ੂਗਰ ਹੈ ਜੀ।
ਸ਼ੂਗਰ ਕਰਕੇ।
ਹਾਂਜੀ।
ਕਿੰਨੀ ਵਾਰ ਆਏ ਹੋ?
ਚੌਥੀ ਵਾਰ ਆਏ ਵੀਰੇ।
ਚੌਥੀ ਵਾਰ।
ਹਾਂਜੀ।
ਜਦੋਂ ਪਹਿਲੀ ਵਾਰ ਆਏ ਸੀਗੇ ਉਹਦੇ ਮੁਕਾਬਲੇ ਚਾਰ ਵਾਰ ਆ ਚੁੱਕੇ ਹੋ, ਕਿੰਨੇ ਕੁ ਪਰਸੈਂਟ ਸੌ ਚੋਂ ਕਿੰਨੇ ਪਰਸੈਂਟ ਸ਼ੂਗਰ ਠੀਕ ਲੱਗ ਰਹੀ ਹੈ?
ਇੱਕ ਸੌ ਅੱਸੀ ਹੈ ਜੀ।
ਪਹਿਲਾਂ ਕਿੰਨੀ ਸੀਗੀ?
ਪਹਿਲਾਂ ਸਾਢੇ ਚਾਰ ਸੌ ਜੀ।
ਇੰਨੀ ਜ਼ਿਆਦਾ, ਯਾਨੀ ਤਕਰੀਬਨ ਢਾਈ ਤਿੰਨ ਗੁਣਾ ਸ਼ੂਗਰ ਘਟ ਗਈ ਅੱਗੇ ਨਾਲੋਂ।
ਹਾਂਜੀ। ਹਾਂਜੀ।
ਠੀਕ ਹੈ, ਕਿੱਦਾਂ ਮਹਿਸੂਸ ਕਰ ਰਹੇ ਹੋ ਸਰੀਰ 'ਚ?
ਠੀਕ ਹੈ ਜੀ।
ਠੀਕ ਹੈ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹਨਾਂ ਨੂੰ ਸ਼ੂਗਰ ਹੈਗੀ ਹੈ ਤੇ ਆਉਣਾ ਚਾਹੁੰਦੇ ਆ, ਕੀ ਕਹਿਣਾ ਚਾਹੋਗੇ?
ਹਾਂਜੀ ਵੀ ਜ਼ਰੂਰ ਆਉਣ ਜੀ ਇੱਥੇ।
ਚਲੋ ਠੀਕ ਹੈ, ਧੰਨਵਾਦ ਜੀ।
ਹਾਂਜੀ।
ਤੁਹਾਡਾ ਨਾਮ ਜੀ?
ਬਲਜਿੰਦਰ ਕੌਰ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਲੁਧਿਆਣੇ ਤੋਂ ਸਾਈਡ ਤੇ ਹੰਬੜਾ ਪਿੰਡ ਪੈਂਦਾ।
ਹੰਬੜਾ ਤੋਂ। ਤੁਹਾਡੀ ਉਮਰ?
ਹਾਂਜੀ, ਉਮਰ ਪਚਵੰਜਾ ਸਾਲ।
ਤੇ ਕਿਸ ਰੋਗ ਕਰਕੇ ਇੱਥੇ ਆਏ ਹੋ ਤੁਸੀਂ?
ਸ਼ੂਗਰ ਆ ਜੀ।
ਕਿੰਨੀ ਵਾਰ ਆਏ ਹੋ?
ਮੈਂ ਪਹਿਲੀ ਵਾਰੀ ਆਈ ਅੱਜ।
ਹਜੇ ਪਹਿਲੀ ਵਾਰ ਆਏ ਹੋ। ਤੇ ਕਿਵੇਂ ਲੱਗਿਆ ਸੀਗਾ, ਕਿਵੇਂ ਪਤਾ ਲੱਗਿਆ ਕਿ ਇੱਥੇ ਸ਼ੂਗਰ ਦਾ ਵੀ ਦੇਸੀ ਇਲਾਜ ਹੁੰਦਾ ਇੱਦਾਂ?
ਹਾਂਜੀ। ਅਸੀਂ ਜੀ ਮੋਬਾਇਲ ਤੇ ਦੇਖਿਆ ਸੀਗਾ।
ਠੀਕ ਹੈ।
ਹਾਂਜੀ।
ਹੁਣ ਕੀ ਉਮੀਦ ਹੈ, ਕੀ ਲੱਗਦਾ ਹੈ?
ਜਦੋਂ ਦੇਖਦੇ ਹਾਂ ਵੀ ਸਾਰੀ ਦੁਨੀਆ ਨੂੰ ਪੁੱਛਦੇ ਹਾਂ ਵੀ ਆਰਾਮ ਆਉਂਦਾ ਤੇ ਮੈਨੂੰ ਵੀ ਆਊਗਾ ਹੀ।
ਚਲੋ ਇਹ ਉਮੀਦ ਨਾਲ ਆਏ ਹੋ ਹੈ।
ਹਾਂਜੀ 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 ਹਾਂਜੀ।
ਚਲੋ ਤੁਹਾਡੇ ਹਾਂਜੀ
ਪੂਰੀ ਉਮੀਦ ਰੱਖ ਕੇ ਆਏ ਆ
ਰੱਖ ਕੇ ਆਏ ਹਾਂ, ਹਾਂਜੀ
ਚਲੋ ਠੀਕ ਹੈ, ਉਮੀਦ
ਵੀ ਸਾਡੇ ਦੁੱਖ ਟੁੱਟ ਜਾਣ ਇੱਥੇ ਆ ਕੇ।
ਹਾਂਜੀ।
ਨਹੀਂ ਹੋ ਜਾਣਗੇ, ਹੋ ਜਾਣਗੇ ਲੋਕਾਂ ਦੇ ਹੋ ਰਹੇ, ਤੁਹਾਡੇ ਵੀ ਦੁੱਖ ਟੁੱਟਣਗੇ ਇੱਥੇ ਆ ਕੇ।
ਹਾਂਜੀ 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 ਹਾਂਜੀ।
ਚੰਗਾ। ਇਹ ਲੰਮੀਆਂ ਕਤਾਰਾਂ ਗਵਾਹੀ ਨੇ ਇਸ ਚੀਜ਼ ਦੀਆਂ ਕਿ ਇੱਥੇ ਕੋਈ ਨਾ ਕੋਈ ਰੋਗ ਜ਼ਰੂਰ ਦੂਰ ਹੁੰਦੇ ਨੇ, ਤਾਂ ਹੀ ਇੱਥੇ ਆਪਣੇ ਆਪਣੀ ਵਾਰੀ ਇੰਤਜ਼ਾਰ ਖੜੇ ਨੇ। ਬਾਈ ਜੀ ਨੂੰ ਖੜੇ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਪਰਮਜੀਤ,
ਪਰਮਜੀਤ ਜੀ, ਉਮਰ ਕਿੰਨੀ, ਕਿੱਥੇ ਰਹਿਣ ਵਾਲੇ ਹੋ?
ਪੰਜਾਹ ਸਾਲ ਦੇ, ਬੁੱਟਰ ਦੇ।
ਠੀਕ ਹੈ ਜੀ। ਤੇ ਕਿਹੜੇ ਰੋਗ ਕਰਕੇ ਇੱਥੇ ਆਏ ਹੋ?
ਸ਼ੂਗਰ ਦਾ ਕਰ
ਸ਼ੂਗਰ ਵੱਧਦੀ ਹੈ ਕਾਫੀ,
ਪਹਿਲਾਂ ਚਾਰ ਸੌ ਸੀ ਜਦੋਂ ਸ਼ੁਰੂਆਤ ਆਉਣ ਲੱਗ, ਹਾਂ ਆਉਣ ਲੱਗ ਸੱਤਵੀਂ ਵਾਰ
ਚਾਰ ਸੌ ਤੋਂ ਸ਼ੁਰੂ ਹੋਏ ਆਣਾ ਇੱਥੇ, ਹੁਣ ਕਿੰਨੀ ਵਾਰ ਆਏ ਹੋ? ਸੱਤਵੀਂ ਵਾਰ। ਤੇ ਸੌ ਚੋਂ ਕਿੰਨੇ ਪੈਸੇ ਫਰਕ ਪੈ ਗਿਆ?
ਡੇਢ ਸੌ ਰਹਿ ਗਏ,
ਚਾਰ ਸੌ ਤੋਂ ਡੇਢ ਸੌ ਰਹਿ ਗਈ, ਇੰਨਾ ਘਟ ਗਈ ਸ਼ੂਗਰ ਹੈ।
ਡੇਢ ਸੌ। ਹਾਂ ਹਾਂਜੀ,
ਤੇ ਕਿਵੇਂ ਲੱਗਦਾ ਹੁਣ ਸਰੀਰ ਅੱਗੇ ਨਾਲੋਂ ਵਧੀਆ ਲੱਗਦਾ ਜੀ, ਫਿੱਟ ਲੱਗਦਾ, ਕੰਮ ਕਾਰ ਤੁਰਨ ਫਿਰਨ ਨੂੰ ਠੀਕ ਲੱਗਦਾ ਹੈ?
ਹਾਂ ਬਹੁਤ ਵਧੀਆ ਲੱਗ, ਬਹੁਤ ਵਧੀਆ ਲੱਗ, ਹਾਂ ਠੀਕ ਹੈ ਜੀ, ਬਹੁਤ ਵਧੀਆ ਜੀ।
ਸੋ ਕਿਵੇਂ ਜੇ ਦਰਸ਼ਕ ਦੇਖ ਰਹੇ ਤੁਹਾਨੂੰ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜ਼ਰੂਰ ਆਉਣਾ ਚਾਹੀਦਾ ਇੱਥੇ ਜੀ, ਕਾੜੇ ਨਾਲ ਠੀਕ ਹੋ ਰਹੇ ਆ ਜੀ, ਸਹੀ ਹੈ ਜੀ।
ਕੋਈ ਪੈਸੇ ਤਾਂ ਨਹੀਂ ਲੱਗਦੇ, ਸੇਵਾ ਹੀ ਵੀ ਹੈ।
ਨਾ ਜੀ ਨਾ, ਕੋਈ ਸੇਵਾ ਹੈ।
ਚਲੋ ਠੀਕ ਹੈ ਬਾਈ। ਸੋ ਡੇਰਾ ਨਿਰਮਲਾ ਵਿਖੇ, ਭਾਈ ਰੂਪਾ ਵਿਖੇ ਕਿਵੇਂ ਪ੍ਰੇਮ ਪਿਆਰ ਆਦਰ ਸਤਿਕਾਰ ਦੇ ਨਾਲ ਮਰੀਜ਼ਾਂ ਦਾ ਹੁੰਦਾ ਇਲਾਜ ਦੇਖ ਸਕਦੇ ਹੋ। ਦੂਰ ਦਰਾਡੇ ਤੋਂ, ਜੀ ਹਾਂ, ਨਾਰਥ ਇੰਡੀਆ ਦੀ ਗੱਲ ਕਰੀਏ ਤਾਂ ਸੱਤ ਅੱਠ ਅੱਡ ਅੱਡ ਸਟੇਟਾਂ ਤੋਂ ਇੱਥੇ ਮਰੀਜ਼ ਆਉਂਦੇ ਨੇ। ਸ਼ੂਗਰ ਦੇ, ਕੈਂਸਰ ਦੇ, ਰਸੌਲੀਆਂ ਵਾਲੇ ਜਾਂ ਦਿਲ ਦੇ ਰੋਗਾਂ ਦੇ ਮਰੀਜ਼ ਆਉਂਦੇ ਨੇ, ਹਾਰਟ ਦੇ ਮਰੀਜ਼। ਤੇ ਇੱਥੇ J K life care welfare society ਵਾਲੇ ਕਿਸ ਤਰ੍ਹਾਂ ਕਰਦੇ ਆ ਮਦਦ ਦੇਖ ਸਕਦੇ ਹੋ ਜੀ। J K life care ayurvedic, ਜੀ ਹਾਂ, ਆਯੁਰਵੈਦਿਕ ਤਰੀਕੇ ਦੇ ਨਾਲ J K life care welfare society ਵਾਲੇ ਇੱਥੇ ਕਰਦੇ ਇਲਾਜ। ਕਰਮਵਾਰ ਟੋਕਨ ਨੰਬਰ ਲੱਗਦੇ ਆ ਤੇ ਆਪਣੀ ਆਪਣੀ ਵਾਰੀ ਸਿਰ, ਚਾਹੇ ਕੋਈ ਛੋਟਾ ਹੈ, ਵੱਡਾ ਹੈ, ਅਮੀਰ ਹੈ, ਗਰੀਬ ਹੈ, ਸਭ ਨੂੰ ਇੱਕੋ ਹੀ ਤਕੜੀ 'ਚ ਤੋਲਿਆ ਜਾਂਦਾ ਹੈ। ਇੱਕੋ ਹੀ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਇੱਥੇ ਗੱਲਬਾਤ ਕੀਤੀ ਜਾਂਦੀ ਹੈ, ਕਾੜੇ ਪਿਲਾਏ ਜਾਂਦੇ ਹੈ ਤੇ ਨਾਲ ਦੇ ਨਾਲ ਹਰ ਤਰ੍ਹਾਂ ਦੇ ਨਾਲ ਇੱਥੇ ਮਦਦ ਕੀਤੀ ਜਾਂਦੀ ਹੈ ਉਹਨਾਂ ਸਾਰੇ ਮਰੀਜ਼ਾਂ ਦੀ ਜਿਹੜੇ ਕਿਸੇ ਨਾ ਕਿਸੇ ਰੋਗ ਤੋਂ ਪੀੜਤ ਨੇ। ਸੋ ਲੰਬੀਆਂ ਕਤਾਰਾਂ ਲੱਗੀਆਂ ਨੇ ਤੇ ਡਾਕਟਰ ਜੁਗਰਾਜ ਨੂੰ ਅਟੈਂਡ ਕਰ ਰਹੇ ਹੈ J K life care welfare society ਤੋਂ। ਤੇ ਉਸ ਤੋਂ ਬਾਅਦ ਇੱਧਰ ਨੂੰ ਆ ਕੇ ਬਿਲਕੁਲ ਉਹਦੇ ਨਾਲ ਹੀ ਬੈਕ ਸਾਈਡ ਤੇ ਇੱਥੇ ਮਿਲਦਾ ਕਾੜਾ, ਦੇਸੀ ਕਾੜਾ, ਇੱਥੇ ਪੀਓ ਜੀ। ਬਾਬਾ ਜੀ, ਕਿਹੜੇ ਕਿਹੜੇ ਕਾੜੇ ਆਪਣੇ ਕੋਲ ਹੈਗੇ ਨੇ ਇੱਥੇ?
ਸ਼ੂਗਰ ਦਾ ਜੀ, ਹਾਰਟ ਦਾ ਜੀ ਤੇ ਦਰਦਾਂ ਦਾ ਜੀ ਤੇ ਕੈਂਸਰ ਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਕਿਹੜਾ ਪਾਇਆ ਹੋਇਆ?
ਇਹ ਜੀ ਹਾਰਟ ਦਾ ਜੀ।
ਇਹ ਹਾਰਟ ਵਾਲਾ। ਸੋ ਦਰਸ਼ਕੋ, ਆ ਇਸ ਤਰ੍ਹਾਂ ਆ ਮਿੱਟੀ ਦੀ ਇਹ ਜਿਹੀ ਕੁੱਪੀ ਹੈ ਤੇ ਇਹਦੇ ਵਿੱਚ ਜੋ ਜੋ ਤੁਹਾਨੂੰ ਰੋਗ ਨੇ, ਚਾਹੇ ਉਹ ਕੈਂਸਰ ਹੈ, ਚਾਹੇ ਕੋਈ ਹਾਰਟ ਦੀ ਬਲੋਕੇਜ ਲੱਗਦੀ ਹੈ ਜਾਂ ਸ਼ੂਗਰ ਦਾ ਲੱਗਦਾ ਹੈ, ਤਾਂ ਇਹਨਾਂ ਦੇ ਉੱਥੇ ਇਲਾਜ ਨੇ। ਤੇ ਹੁਣ ਆਪਾਂ ਨੂੰ ਦੇਖਦੇ ਹਾਂ ਇਹ ਬਿਲਕੁਲ, ਇੱਕ ਘੁੱਟ ਲੈ ਕੇ, ਇੱਕ ਸਿਪ ਲੈ ਕੇ ਮਹਿਸੂਸ ਹੁੰਦਾ ਹੈ ਕਿ ਵਾਕਈ ਸਰੀਰ ਦੇ ਅੰਦਰ ਕੋਈ ਇੱਕ ਇਹੋ ਜਿਹੀ ਆਯੁਰਵੈਦਿਕ, ਇੱਕ ਕੁਦਰਤ ਦੀ ਨੇਮ, ਇੱਕ ਇਹੋ ਜਿਹੀ ਦਵਾਈ ਜਾ ਰਹੀ ਹੈ ਜਿਹਦੇ ਨਾਲ ਤੁਹਾਨੂੰ ਆਪਣੇ ਆਪ 'ਚ ਪੋਜ਼ਿਟਿਵ ਵਾਈਬਸ ਆਉਣੀਆਂ ਸਰੀਰ 'ਚੋਂ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਗੱਲਬਾਤ ਕਰਦੇ ਹਾਂ ਸੇਵਾਦਾਰ ਬਾਬਾ ਪਰਮਿੰਦਰ ਸਿੰਘ ਜੀ ਕੁਲਾਰ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਜਿਹੀ ਕਿਹੋ ਜਿਹੀ ਕਿਰਪਾ ਹੋ ਰਹੀ ਹੈ ਵੀ ਹਜ਼ਾਰਾਂ ਦੀ ਸੰਖਿਆ ਜਿੱਥੇ ਰੋਗੀ ਆ ਰਹੇ ਹੈ ਤੇ ਰੋਗ ਮੁਕਤ ਹੋ ਰਹੇ ਹੈ, ਕਿਵੇਂ ਲੱਗਦਾ ਮਨ ਦੇ ਭਾਵ?
ਸਤਿਗੁਰੂ ਮਹਾਰਾਜ ਦੀ ਕਿਰਪਾ ਜੀ। ਪਹਿਲੀ ਗੱਲ ਤਾਂ ਇਹ ਧਰਤੀ ਹੈ ਜਿਹੜੀ ਭਾਈ ਰੂਪੇ ਦੀ, ਇੱਥੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨ ਪਏ ਹੋਏ ਆ। ਛੇ ਮਹੀਨੇ ਤੋਂ ਉੱਪਰ ਦਾ ਸਮਾਂ ਮਹਾਰਾਜ ਇਸ ਨਗਰੀ 'ਚ ਰਹੇ ਆ। ਇੱਥੋਂ ਤਾਂ ਮੰਨ ਲਓ ਚੱਪਾ ਚੱਪਾ ਜਿਹੜਾ ਇਹ ਧਰਤੀ ਦਾ ਸਤਿਗੁਰੂ ਮਹਾਰਾਜ ਨੇ ਨਵਾਜਿਆ ਹੋਇਆ। ਤੇ ਜਿਹੜਾ ਆਪਾਂ ਜਲ ਵਰਤਦੇ ਹਾਂ ਖੂਹਾਂ ਦਾ, ਇਹ ਵੀ ਬਾਬਾ ਭਾਈ ਰੂਪ ਚੰਦ ਜੀ ਦੀ ਅੰਸ਼ ਵੰਸ਼ ਨੇ ਖੂਹ ਲਵਾਏ ਵੇ ਆ, ਉਹਨਾਂ ਦੇ ਟੱਕ ਲਾਏ ਵੇ ਆ। ਤੇ ਇਹਨਾਂ ਨੂੰ ਵਰ ਸੀਗਾ ਇੱਥੋਂ ਜਿਹੜਾ ਜਲ ਆ ਨਾਭੇ ਰਿਆਸਤ ਨੂੰ, ਪਟਿਆਲੇ ਰਿਆਸਤ ਨੂੰ ਰਾਜੇ ਲਿਜਾਂਦੇ ਰਿਹਾ ਪੀਣ ਵਾਸਤੇ। ਤੇ ਮਹਾਰਾਜ ਜੀ ਦੇ ਉਹਨਾਂ ਦੀ ਭਾਵਨਾ ਸੀ ਵੀ ਇਹ ਜਲ ਆ ਜਿਹੜਾ ਇਹ ਦੁੱਖ ਤੋੜਦਾ, ਰੋਗ ਤੋੜਦਾ। ਤੇ ਜਿਹੜੀ ਆਪਣੇ ਇੱਥੇ ਸਰਦਾ ਸੰਗਤਾਂ ਦੀ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਹੁੰਦੀ ਹੈ, ਜਿੰਨੀ ਸੰਗਤ ਆਉਂਦੀ ਹੈ ਵੱਖਰੀ ਵੀ ਸਭ ਦੀ ਦੁੱਖਾਂ ਦੀ ਅਰਦਾਸ ਹੁੰਦੀ ਹੈ। ਤੇ ਜਿਹੜੀ ਅਸਲੀ ਆਪਾਂ ਦੇਸੀ ਕਾੜ੍ਹੇ ਨੇ ਜਿਹੜੇ ਆਪਣੇ ਪੁਰਾਤਨ ਪਹਿਲਾਂ ਮਹਾਂਪੁਰਖ ਬਣਾਉਂਦੇ ਹੁੰਦੇ ਸੀ ਜਾਂ ਰਿਸ਼ੀ ਮੁਨੀ ਬਣਾਉਂਦੇ ਹੁੰਦੇ ਸੀ, ਜਾਂ ਹੁਣ ਆਪਣੇ ਵੈਦਾਚਾਰਿਆਂ ਨੇ ਬੀ ਐਮ ਐਸ ਡਾਕਟਰ ਆਪਾਂ ਦੋਨੇ ਹਾਇਰ ਕੀਤੇ ਆ। ਵੀ ਦੇਖੋ ਇਹ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਸੰਗਤ ਨੂੰ ਜਿਹੜਾ ਆਪਾਂ ਕਾੜਾ ਪਿਆਉਣਾ ਵਾ। ਇਹ ਨਹੀਂ ਵੀ ਆਪਾਂ ਆਪ ਹੀ ਬਣਾਤਾ ਤੇ ਛਕਾਤਾ, ਇੰਨੀ ਸੰਗਤ ਆ ਰਹੀ ਹੈ, ਇਹਨਾਂ ਦੀ ਜ਼ਿੰਮੇਵਾਰੀ ਆ। ਇਸ ਕਰਕੇ ਆਪਾਂ ਇਹ ਜਿਹੜੇ ਪੂਰੇ ਸੀਨੀਅਰ ਵਧੀਆ ਡਾਕਟਰ ਨੇ ਬੀ ਐਮ ਐਸ ਸਮਝ ਵਾਲੇ, ਜਿਨ੍ਹਾਂ ਤੇ ਆਪਾਂ ਨੂੰ ਪੂਰਾ ਵਿਸ਼ਵਾਸ ਤੇ ਭਰੋਸਾ, ਅਸੀਂ ਤਕਰੀਬਨ ਪਿਛਲੇ ਅਕਤੂਬਰ ਮਹੀਨੇ 'ਚ ਸ਼ੁਰੂ ਕੀਤਾ ਸੀਗਾ, ਸਾਲ ਹੋ ਗਿਆ।
ਤੇ ਬਾਬਾ ਜੀ, ਇੱਥੇ ਆਪਣੇ ਕੜਾਹ ਪ੍ਰਸ਼ਾਦ, ਚਾਹ ਦੀ ਸੇਵਾ, ਰੋਟੀ ਲੰਗਰ ਦਾਲ ਦੀ ਸੇਵਾ ਹੁੰਦੀ ਹੈ, ਤੇ ਕਿੱਦਾਂ ਲੱਗਦਾ ਇਨਸਾਨੀਅਤ ਲਈ ਪ੍ਰੇਮ, ਪਿਆਰ, ਸਤਿਕਾਰ, ਇਸ ਤੋਂ ਵੱਡੀ ਉਦਾਹਰਨ ਹੋਰ ਕੀ ਹੋ ਸਕਦੀ ਹੈ? ਕਿਵੇਂ ਲੱਗਦਾ?
ਨਹੀਂ ਦੇਖੋ, ਇਹ ਸੰਗਤ ਜਿਹੜੀ ਹੁਣ ਇੰਨੀ ਦੂਰੋਂ ਦੂਰੋਂ ਆਉਂਦੀ ਹੈ ਨਾ, ਕਈਆਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਹੁੰਦਾ ਵੀ ਖਾਲੀ ਪੇਟ ਜਾਣਾ, ਉਹ ਵਿਚਾਰੇ ਚਾਰ ਚਾਰ ਵਜੇ ਦੇ ਕਈ ਦਿੱਲੀ ਤੋਂ ਰਾਤ ਦੇ ਤੁਰੇ ਹੁੰਦੇ ਆ, ਤੇ ਉਹ ਕਈਆਂ ਨੂੰ ਆਈ ਹੁੰਦਾ ਵੀ ਫਾਸਟਿੰਗ 'ਚ ਲੈਣਾ, ਪਰ ਨਹੀਂ, ਜਿਹੜਾ ਕਾੜਾ ਆਪਾਂ ਸਿਰਫ ਅੱਧਾ ਘੰਟਾ ਪਹਿਲਾਂ ਪ੍ਰਸ਼ਾਦਾ ਛੱਕਾ ਹੋਵੇ ਨਾ ਤਾਂ ਵੀ ਲੈ ਸਕਦੇ ਆ।
ਹੂੰ ਬਿਲਕੁਲ। ਹੂੰ ਠੀਕ ਹੈ।
ਇਸ ਕਰਕੇ ਅਸੀਂ ਜਦੋਂ ਤੋਂ ਸੰਗਤ ਸਾਡੇ ਕੋਲੇ ਮੰਨ ਲਓ ਪਹਿਲਾਂ ਤਾਂ ਚਾਲੀ ਪੰਜਾਹ ਨਗਰ ਤੋਂ ਸ਼ੁਰੂ ਕੀਤਾ ਸੀਗਾ, ਫਿਰ ਜਦੋਂ ਸੰਗਤ ਵਧਣ ਲੱਗ ਗਈ, ਦੂਰ ਦੀ ਸੰਗਤ ਆਉਣ ਲੱਗ ਗਈ, ਉਦੋਂ ਤੋਂ ਹੀ ਪ੍ਰਸ਼ਾਦਾ ਹਰ ਐਤਵਾਰ ਚਾਹ ਦਾ ਭੰਡਾਰਾ ਤਕਰੀਬਨ ਸਵੇਰੇ ਛੇ ਸੱਤ ਵਜੇ ਚਾਹ ਬਣ ਜਾਂਦੀ ਆ, ਤੇ ਨੌ ਸਵਾ ਨੌ ਸਾਢੇ ਨੌ ਪ੍ਰਸ਼ਾਦਾ ਸਿੰਘ ਤਿਆਰ ਕਰ ਦਿੰਦੇ ਆ।
ਹੂੰ ਠੀਕ ਹੈ। ਹੂੰ
ਸਾਰੇ ਸੇਵਾਦਾਰ ਨੇ ਤੇ ਸੰਗਤ ਹੀ ਵਿੱਚੋਂ ਸੇਵਾ ਕਰਦੀ ਆ, ਕੋਈ ਦਾਲਾਂ ਲਿਆਉਂਦਾ, ਕੋਈ ਦੁੱਧ ਲਿਆਉਂਦਾ, ਕੋਈ ਆਟਾ ਲਿਆਉਂਦਾ, ਜਿੰਨਾ ਕੁ ਸਾਤੋਂ ਹੁੰਦਾ, ਅਸੀਂ ਸਾਰੇ ਰਲ ਮਿਲ ਕੇ ਵੀ ਸਾਨੂੰ ਖੁਸ਼ੀ ਹੁੰਦੀ ਆ ਵੀ ਯਾਰ ਇੰਨੇ ਮਰੀਜ਼, ਇੰਨੇ ਲੋਕ ਦੁਖੀ ਆਉਂਦੇ ਨੇ ਤੇ ਜੇ ਉਹਨਾਂ ਨੂੰ ਸਮੇਂ ਸਿਰ ਗਰਮ ਪ੍ਰਸ਼ਾਦਾ ਨਹੀਂ ਮਿਲਦਾ, ਕਿਉਂਕਿ ਜੇ ਟਿਫਨਾਂ 'ਚ ਵੀ ਪਾ ਕੇ ਲਿਆਉਂਦੇ ਸੀ ਤਾਂ ਠੰਡਾ ਹੋ ਜਾਂਦਾ ਸੀ।
ਯਾਨੀ ਇਨਸਾਨੀਅਤ ਤੇ ਇਨਸਾਨੀਅਤ ਦੀ ਨਿਸ਼ਕਾਮ ਸੇਵਾ ਕਰਦੀ ਹੈ।
ਹਾਂ, ਨਿਸ਼ਕਾਵਾ ਸਾਡੇ ਤਾਂ ਮਨ ਦੀ ਇਹ ਭਾਵਨਾ ਹੁੰਦੀ ਆ ਵੀ ਕੋਈ ਇਸ ਨੂੰ ਆਈ ਨਾ ਲੱਗੇ ਵੀ ਅਸੀਂ ਉੱਥੇ ਗਏ ਸੀ, ਪ੍ਰਸ਼ਾਦਾ ਪਾਣੀ ਨਹੀਂ ਮਿਲਿਆ, ਕੋਈ ਰਹਿਣ ਦੀ ਤਕਲੀਫ ਆਈ। ਜਿਹੜੇ ਜ਼ਿਆਦਾ ਦੂਰ ਤੋਂ ਆਉਂਦੇ ਆ, ਉਹ ਕਈ ਵਾਰੀ ਇੱਕ ਰਾਤ ਪਹਿਲਾਂ ਹੀ ਆ ਜਾਂਦੇ ਸਾਡੇ ਕੋਲ।
ਸੋ ਐਵੇਂ ਨਹੀਂ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਹੈ।
ਹਾਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਉਹਨਾਂ ਦੀ ਬਖਸ਼ਿਸ਼ ਆ ਸਰ।
ਚਲੋ ਠੀਕ ਹੈ ਬਾਬਾ, ਮਿਹਰਬਾਨੀ।
ਠੀਕ। ਇੱਕ ਬੇਨਤੀ ਜ਼ਰੂਰ ਕਰ ਦਿਓ, ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ, ਬਹੁਤ ਸਾਰੇ ਨਗਰਾਂ ਦੇ ਵਿੱਚ ਸਾਡੇ ਭਾਈ ਰੂਪੇ ਦਾ ਨਾਮ ਜਿਹੜਾ ਬਹੁਤ ਦੂਰ ਤੱਕ ਗਿਆ ਕਰਕੇ ਵੀ ਇਸ ਸਥਾਨ ਤੋਂ ਸਾਲ ਹੋ ਗਿਆ ਕਾੜੇ ਦੀ ਸੇਵਾ ਚੱਲਦੀ ਨੂੰ, ਤਾਂ ਕਈ ਲੋਕ ਨਾ ਇਹ ਕਹਿ ਕੇ ਵੀ ਅਸੀਂ ਵੀ ਭਾਈ ਰੂਪੇ ਵਾਲੇ ਆ, ਕਾੜਾ ਪਿਆ ਰਹੇ ਆ ਬਹੁਤ ਥਾਵਾਂ ਤੇ ਜਾ ਕੇ।
ਹਾਂਜੀ ਹਾਂਜੀ
ਪਰ ਮੈਂ ਅੱਜ ਆਪ ਜੀ ਦੇ ਚੈਨਲ ਰਾਹੀਂ ਇਹ ਅੱਗੇ ਵੀ ਮੈਂ ਬੇਨਤੀ ਕੀਤੀ ਇੱਕ ਦੋ ਵਾਰੀ ਵੀ ਅਸੀਂ ਕਿਤੇ ਵੀ ਬਾਹਰ ਜਾ ਕੇ ਹੋਰ ਕਿਸੇ ਸਥਾਨ ਤੇ ਕਾੜਾ ਨਹੀਂ ਪਿਆਉਂਦੇ ਤੇ ਅਸੀਂ ਆਪ ਕਾੜਾ ਵੀ ਨਹੀਂ ਤਿਆਰ ਕਰਦੇ। ਸਾਡੀ ਇਹ ਡਾਕਟਰਾਂ ਦੀ ਟੀਮ ਹੈ ਜਿਹੜੀ ਸਿਰਫ ਹਰ ਐਤਵਾਰ ਇਸੇ ਸਥਾਨ ਦੇ ਉੱਪਰ ਨਿਰਮਲ ਡੇਰਾ ਖੂਹਾਂ ਵਾਲਾ, ਇਹਨਾਂ ਤੋਂ ਆਪਾਂ ਸੇਵਾ ਲਈ ਵੀ ਇੱਕ ਦਿਨ ਦੀ ਵੀ ਤੁਸੀਂ ਸਾਰੀ ਟੀਮ ਨੇ ਘੱਟੋ ਘੱਟ ਪੰਦਰਾਂ ਵੀਹ ਜਣਿਆਂ ਦੀ ਇਹ ਡਾਕਟਰਾਂ ਦੀ ਟੀਮ ਆ, ਇਹਨਾਂ ਦੇ ਬੱਚੇ ਨੇ ਤੇ ਜਿਹੜੇ ਮੈਡੀਕਲ ਸਾਂਭਦੇ ਨੇ ਸਾਰਾ। ਸੋ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਤੁਸੀਂ ਕਾੜਾ ਪੀਣ ਜਾਂਦੇ ਹੋ, ਜਦੋਂ ਤੁਹਾਨੂੰ ਕੋਈ ਅਗਲਾ ਕਹਿੰਦਾ ਵੀ ਇਹ ਭਾਈ ਰੂਪੇ ਵਾਲਿਆ ਜਾਓ, ਅਸੀਂ ਕਿਤੇ ਵੀ ਬਾਹਰ ਕਾੜਾ ਨਹੀਂ ਪਿਆਉਂਦੇ। ਆਪਣੀ ਜ਼ਿੰਮੇਵਾਰੀ ਤੇ ਜਿੱਥੇ ਮਰਜ਼ੀ ਪੀਓ। ਸਾਨੂੰ ਕਈ ਬਹੁਤ ਸਾਰੀਆਂ ਸੰਗਤਾਂ ਨੇ ਫੋਨ ਲਾਏ, ਬਾਬਾ ਜੀ ਤੁਸੀਂ ਕੋਠਾ ਗੁਰੂ ਕਿੱਦਣ ਪਿਆਉਣ ਆਉਣਾ ਹੈ, ਭਗਤੇ ਕਿੱਦਣ ਪਿਆਉਣ ਆਉਣਾ ਹੈ, ਤੁਸੀਂ ਰਾਮਪੁਰੇ, ਬਰਨਾਲਾ। ਮੈਂ ਕਿਹਾ ਜੀ ਅਸੀਂ ਬਾਹਰ ਕਿਤੇ ਨਹੀਂ ਜਾਂਦੇ, ਸਾਤੋਂ ਤਾਂ ਇੱਥੇ ਹੀ ਐਤਵਾਰ ਨੂੰ ਸੰਗਤ ਦੀ ਸੇਵਾ ਮਸਾਂ ਹੁੰਦੀ ਹੈ ਤੇ ਅਸੀਂ ਆਪਣੇ ਸਥਾਨ ਤੇ ਸੇਵਾ ਕਰਦੇ ਹਾਂ। ਬੇਨਤੀ ਹੈ ਵੀ ਕਿਸੇ ਵੀ ਗੁੰਮਰਾਹ ਨਾ ਹੋਵੋ, ਜਿਹਨੇ ਆਪਣੇ ਕੋਲ ਕਾੜਾ ਪੀਣਾ ਸਿਰਫ ਐਤਵਾਰ ਨੂੰ, ਸੰਡੇ ਨੂੰ ਭਾਈ ਰੂਪੇ ਹੀ ਪੀ ਸਕਦੇ ਹੋ, ਕੋਈ ਫੀਸ ਨਹੀਂ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ।
ਬਿਲਕੁਲ, ਇਹ ਸੱਚ ਹੈ, ਸੱਚ
ਹਾਂ, ਜੇ ਕੋਈ ਆਪਦਾ ਵੀ ਲੈ ਕੇ ਜਾਂਦਾ ਉਹਦੇ ਲਈ ਥੋੜ੍ਹੀ ਜਿਹੀ ਕੋਸਟ ਲੱਗਦੀ ਹੈ, ਕਿਉਂਕਿ ਆਪਾਂ ਨੂੰ ਸੀਰਪ ਤਿਆਰ ਕਰਾਉਣੇ ਪੈਂਦੇ ਆ, ਕਿਉਂਕਿ ਆਪਾਂ ਜਿਹੜਾ ਫਰੈਸ਼ ਕਾੜਾ ਇਹ ਬਾਹਲਾ ਦਿਨ ਰੱਖ ਨਹੀਂ ਸਕਦੇ, ਉਹ ਪਰ ਤਿਆਰ ਕਰਾਉਣੇ ਪੈਂਦੇ ਕਰਕੇ ਉਹਦੀ ਜਿੰਨੇ ਕੁ ਆਪਾਂ ਨੂੰ ਲਾਗਤ ਆਉਂਦੀ ਹੈ ਉਹ ਵੀ ਮਤਲਬ ਤੀਹ ਪੈਂਤੀ ਪਰਸੈਂਟ ਲੈਸ ਕਰਕੇ ਦਿੰਦੇ ਆ, ਪਰ ਡਾਕਟਰਾਂ ਦੀ ਸਾਰਾ ਸਿਸਟਮ ਆ।
ਬਿਲਕੁਲ ਠੀਕ ਹੈ, ਸੱਚ ਹੈ।
ਸੋ ਇਸ ਲਈ ਮੈਂ ਬੇਨਤੀ ਕਰੂੰ ਵੀ ਸਮਝਦਾਰ ਤੇ ਜਿਹੜੇ ਡਾਕਟਰ ਆਪਾਂ ਨੂੰ ਰਿਕਮੈਂਡ ਕਰਦੇ ਆ, ਪੂਰੀਆਂ ਰਿਪੋਰਟਾਂ ਦੇਖ ਕੇ, ਸਾਰੀ ਬਿਮਾਰੀ ਦੇਖ ਕੇ ਫਿਰ ਉਹ ਦੱਸਦੇ ਆ ਵੀ ਆਹ ਕਾੜਾ ਪੀਣਾ, ਪੰਜ ਕਾੜੇ ਬਣਦੇ ਆ ਇੱਥੇ, ਤੇ ਬਸ ਉਹੀ ਕਾੜਾ ਪਿਲਾਇਆ ਜਾਂਦਾ ਤੇ ਉਹ ਮਾਤਰਾ ਹੁੰਦੀ ਆ ਵੀ ਇੰਨੇ ਐਮ ਐਲ ਦੇਣਾ। ਇਹ ਨਹੀਂ ਵੀ ਆਪਾਂ ਭਰ ਕੇ ਰੱਖਤੀਆਂ ਥਰਮੋਸਾਂ ਵੀ ਜਿੰਨਾ ਮਰਜ਼ੀ ਲੈ ਜਾਓ ਜੀ, ਕੋਈ ਘਰੇ ਲੈ ਜਾਓ ਜੀ, ਉਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ, ਕਈਆਂ ਦੇ ਖਾਰਸ਼ ਹੋ ਜਾਂਦੀ ਆ, ਪਿੰਡੇ ਉੱਠ ਖੜ੍ਹਦੇ ਆ ਜਾਂ ਸੋਜ ਆ ਜਾਂਦੀ ਆ। ਸੋ ਇਸ ਕਰਕੇ ਬੇਨਤੀ ਆ ਵੀ ਪ੍ਰੋਪਰ ਵੇ ਨਾਲ ਜਿੱਥੇ ਕਾੜਾ ਪਿਆਇਆ ਜਾਂਦਾ ਉੱਥੋਂ ਹੀ ਪੀਓ, ਕਿਉਂਕਿ ਜਿਹੜੇ ਕਾੜੇ ਆ ਇਹਦੇ ਵਿੱਚ ਵੀ ਦੇਸੀ ਦਵਾ ਨਾ, ਤੇ ਦੇਸੀ ਦਵਾ ਜੇ ਵੱਧ ਮਾਤਰਾ 'ਚ ਲੈ ਲਾਂਗੇ ਉਹ ਵੀ ਆਪਾਂ ਨੂੰ ਖਰਾਬ ਕਰ ਨੁਕਸਾਨ ਕਰੂਗੀ।
ਬਿਲਕੁਲ ਠੀਕ ਹੈ ਬਾਪੂ, ਧੰਨਵਾਦ।
ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕਰਦੇ ਹਾਂ J K life care welfare society ਤੋਂ ਡਾਕਟਰ ਜੁਗਰਾਜ ਕੋਲ ਮੌਜੂਦ ਨੇ, ਬੀਐਮਐਸ ਡਾਕਟਰ ਨੇ। ਡਾਕਟਰ ਜੁਗਰਾਜ, ਆਖਿਰ ਜੇਕੇ ਲਾਈਫ ਨੇ ਇਹ ਕੀ ਸੋਚਿਆ ਸੀਗਾ ਕਿ ਅਸੀਂ ਕਿਵੇਂ ਲੋਕਾਂ ਦੀ ਲਾਈਫ ਨੂੰ ਵਧੀਆ ਬਣਾਉਣਾ ਹੈ?
ਸਰ, ਜਿਹੜਾ ਸਾਡਾ ਇਹ ਪ੍ਰੋਜੈਕਟ ਆ ਸਾਰਾ ਜੀ, ਇਹ ਕਾੜੇ ਦਾ, ਇਹ ਅਸੀਂ ਸੋਚਿਆ ਸੀ ਕਿ ਜਿਹੜੇ ਬਹੁਤ ਗਰੀਬ ਲੋਕ ਆ ਜੀ, ਉਹਨਾਂ ਦੀ ਪਹੁੰਚ ਨਹੀਂ ਹੈ ਇੰਨੀ ਉਹ ਕਰਨ ਦੀ,
ਹੂੰ
ਮੈਂ ਉਹਦੇ ਨਾਲ ਲੜਨ ਦੀ, ਬਿਮਾਰੀਆਂ ਨਾਲ ਲੜਨ ਦੀ, ਤਾਂ ਅਸੀਂ ਇਹ ਕਾੜੇ ਤਿਆਰ ਕੀਤੇ ਆ।
ਹੂੰ
ਠੀਕ ਹੈ ਜੀ, ਜਿਵੇਂ ਕਿ ਕੈਂਸਰ ਦਾ ਕਾੜਾ ਹੋ ਗਿਆ, ਸ਼ੂਗਰ ਦਾ ਕਾੜਾ ਹੋ ਗਿਆ ਜੀ, ਨਸਾਂ ਦੀ ਬਲੋਕੇਜ, ਹਾਰਟ ਦਾ ਕਾੜਾ ਹੋ ਗਿਆ ਜੀ, ਰਸੌਲੀਆਂ ਦਾ ਹੋ ਗਿਆ ਜੀ, ਬੱਚੇਦਾਨੀ ਦੇ ਵਿੱਚ ਹੋਵੇ, ਬ੍ਰੈਸਟ ਦੇ ਵਿੱਚ ਕੋਈ ਗੰਢ ਹੋਵੇ, ਠੀਕ ਹੈ, ਇਹਨਾਂ ਦਾ ਸਾਰਿਆਂ ਦਾ ਅਸੀਂ ਕਾੜਾ ਪਿਲਾਉਣਾ ਜੀ।
ਠੀਕ ਹੈ।
ਇਹ ayurveda ਤਰੀਕੇ ਨਾਲ ਬਣਦਾ ਜੀ। ਸਾਡੇ ਕੋਲੇ ਪੰਜ ਤੋਂ ਸੱਤ ਤਰ੍ਹਾਂ ਦੇ ਕਾੜੇ ਬਣਦੇ ਆ ਜੀ।
ਡਾਕਟਰ ਜੁਗਰਾਜ, ਕੀ ਗੱਲਬਾਤ ਕਰਦੇ ਕਰਦੇ ਆਪਾਂ ਦੇਖ ਵੀ ਸਕਦੇ ਹਾਂ?
ਹਾਂਜੀ ਹਾਂਜੀ
ਆ ਜਾਓ ਪਲੀਜ਼ ਜੀ ਡਾਕਟਰ।
ਦੇਖੋ, ਸਾਡੇ ਕੋਲੇ ਪੰਜ ਤੋਂ ਛੇ ਤਰ੍ਹਾਂ ਦੇ ਕਾੜੇ ਬਣਦੇ ਆ, ਜਿਵੇਂ ਤਿੰਨ ਤਾਂ ਇਹ ਤਿਆਰ ਹੋ ਰਹੇ ਜੀ, ਤਿੰਨ ਆਲਰੇਡੀ ਪਹਿਲਾਂ ਤਿਆਰ ਹੋ ਚੁੱਕੇ ਆ ਜੀ।
ਠੀਕ ਹੈ। ਹੂੰ ਠੀਕ ਹੈ।
ਠੀਕ ਹੈ ਜੀ, ਜਿਹੜੇ ਇਹ ਕਾੜੇ ਆ, ਜਿਵੇਂ ਸ਼ੂਗਰ ਦਾ ਹੋ ਗਿਆ, ਸਾਡਾ ਮੇਨ ਸ਼ੂਗਰ ਦਾ, ਸਰੀਰ ਦੇ ਵਿੱਚ ਗੰਢਾਂ ਤੇ ਨਸਾਂ ਦੀ ਬਲੋਕੇਜ, ਠੀਕ ਹੈ ਜੀ, ਉਹਦੇ ਵਿੱਚ ਕੀ ਆ ਕਿ ਅਸੀਂ ਇਹ ਕਾੜੇ ਬਿਲਕੁਲ ਫ੍ਰੀ ਪਿਲਾਉਂਦੇ ਆ ਜੀ।
ਹੂੰ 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 ਠੀਕ ਹੈ।
ਠੀਕ ਹੈ ਜੀ, ਇਹਦਾ ਕੋਈ ਪੈਸਾ ਨਹੀਂ ਲੈਂਦੇ, ਇਹ ਬਿਲਕੁਲ ਫ੍ਰੀ ਹੁੰਦੇ ਆ।
ਹੂੰ
ਔਰ ਜਿਹੜੇ ਪੇਸ਼ੈਂਟ ਘਰ ਮੈਡੀਸਨ ਲੈ ਕੇ ਆਉਂਦੇ ਆ, ਉਹਦਾ ਥੋੜ੍ਹਾ ਜਿਹਾ ਖਰਚਾ ਹੁੰਦਾ ਜੀ, ਨਹੀਂ ਤਾਂ ਨਥਿੰਗ, ਸਭ ਕੁਛ ਫ੍ਰੀ ਜੀ।
ਠੀਕ ਹੈ। ਮੈਂ ਕਿਸੇ ਨਾਲ ਬਾਈਟ ਕਰ ਰਿਹਾ ਸੀਗਾ, ਉਹ ਕਹਿੰਦੇ ਜੀ ਅਸੀਂ ਇੱਥੇ ਆਉਂਦੇ ਹਾਂ, ਸਾਡੇ ਤੋਂ ਪੰਜ ਰੁਪਏ ਵੀ ਨਹੀਂ ਦਿੱਤੇ ਜਾਂਦੇ, ਤੇ ਜੇਕਰ ਘਰੇ ਲੈ ਕੇ ਜਾਂਦੇ ਆ ਤਾਂ ਬਹੁਤ ਨੋਮੀਨਲ ਜਿਹਾ ਚਾਰਜ ਕਰਦੇ ਆ। ਤੇ ਇਹ ਇੰਨਾ ਜ਼ਿਆਦਾ ਸੇਵਾ ਭਾਵ, ਇਹਨਾਂ ਦੇ ਖਰਚੇ ਕਿਵੇਂ ਪੂਰੇ ਹੁੰਦੇ ਨੇ?
ਸਰ ਦੇਖੋ, ਜਿਹੜਾ ਸਾਡਾ ਸੁਸਾਇਟੀ ਦਾ ਕੰਮ ਆ ਜੀ, ਵੈਲਫੇਅਰ ਸੁਸਾਇਟੀ ਦਾ ਕੰਮ ਆ, ਉਹ ਜਿੰਨਾ ਕੁ ਕੋਈ ਮੈਡੀਸਨ ਲੈ ਕੇ ਜਾਂਦਾ, ਉਹਦੇ ਵਿੱਚ ਹੀ ਅਸੀਂ ਇਹ ਸਾਰੇ ਖਰਚੇ ਮੇਨਟੇਨ ਕਰਦੇ ਹਾਂ ਜੀ।
ਹੂੰ ਠੀਕ ਹੈ।
ਠੀਕ ਹੈ ਜੀ, ਇਹ ਜਿੰਨਾਂ ਦਾ ਕਾੜਾ ਫ੍ਰੀ ਪਿਆਉਣੇ ਆ, ਚਾਹੇ ਇੱਥੇ ਕੋਈ ਪੇਸ਼ੈਂਟਾਂ ਨੂੰ ਲੰਗਰ ਦੀ ਸੁਵਿਧਾ ਚੱਲਦੀ ਆ, ਹਾਂ ਹਾਂ, ਸਾਡੇ ਕੋਲ ਇੱਥੇ ਥੈਰੇਪੀ ਦੀ ਸੁਵਿਧਾ ਚੱਲਦੀ ਆ ਜੀ, ਉੱਥੇ ਚੈੱਕਅਪ ਦੀ ਥਰੂ ਸੁਵਿਧਾ ਚੱਲਦੀ ਆ।
ਹੂੰ ਬਿਲਕੁਲ, ਲੰਗਰ ਪਾਣੀ, ਪ੍ਰਸ਼ਾਦਾ, ਚਾਹ ਪਾਣੀ ਸਭ ਕੁਝ ਚੱਲ ਰਿਹਾ ਹੈ। ਹੂੰ ਠੀਕ ਹੈ ਜੀ।
ਸਾਡੇ ਪ੍ਰੋਪਰ ਡਾਕਟਰਾਂ ਦੀ ਟੀਮ ਵਰਕ ਦੇ ਨਾਲ ਹੀ ਇਹ ਸਾਰਾ ਹੁੰਦਾ ਜੀ।
ਡਾਕਟਰ ਜੁਗਰਾਜ, ਇੱਥੇ ਹਜ਼ਾਰ ਤੋਂ ਪਲੱਸ ਮੈਨੂੰ ਲੱਗਦਾ ਪੇਸ਼ੈਂਟਸ ਆਉਂਦੇ ਨੇ, ਹਰ ਐਤਵਾਰ ਭਾਈ ਰੂਪੇ ਵਿਖੇ ਹੁੰਨੇ ਹੋ।
ਜੀ
ਕੀ ਤੁਹਾਡੀ ਕੋਈ ਹੋਰ ਦੂਜੀ ਬ੍ਰਾਂਚ ਵੀ ਹੈਗੀ ਹੈ?
ਸਾਡੀ ਇੱਕ ਬ੍ਰਾਂਚ ਭੋਗਪੁਰ ਆ ਜੀ, ਡਿਸਟ੍ਰਿਕਟ ਜਲੰਧਰ ਜੀ, ਉੱਥੇ ਦਿਨ ਬੁੱਧਵਾਰ ਨੂੰ ਕਾੜਾ ਪਿਲਾਇਆ ਜਾਂਦਾ ਜੀ, ਹਰ ਬੁੱਧਵਾਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਐਵਰੀ ਵੈਡਨਸਡੇ, ਹਰ ਬੁੱਧਵਾਰ ਨੂੰ ਭਾਈ ਰੂਪਾ ਵਿਖੇ, ਹਰ ਐਤਵਾਰ ਉੱਥੇ, ਹਰ ਬੁੱਧਵਾਰ ਨੂੰ, ਤੇ ਯਾਨੀ ਉੱਥੇ ਵੀ ਪੰਜ ਸੌ ਪਲੱਸ ਤੋਂ ਲੋਕ ਉੱਥੇ ਵੀ ਜਾਂਦੇ ਹੋਣੇ ਆ।
ਹਾਂਜੀ, ਉਹ ਉੱਥੇ ਹਰ ਬੁੱਧਵਾਰ ਜੀ। ਹਾਂ ਸਰ, ਉੱਥੇ ਪੰਜ ਤੋਂ ਸੱਤ ਸੌ ਪੇਸ਼ੈਂਟ ਉੱਥੇ ਵੀ ਹੁੰਦਾ ਜੀ।
ਠੀਕ ਹੈ, ਤੇ ਹਜ਼ਾਰ ਤੋਂ ਪੰਦਰਾਂ ਸੌ ਇੱਥੇ।
ਇਹ ਹਜ਼ਾਰ ਤੋਂ ਬਾਰਾਂ ਸੌ ਇੱਥੇ ਜੀ।
ਠੀਕ ਹੈ। ਡਾਕਟਰ ਸਾਹਿਬ, ਇਹ ਇੰਨੀ ਲੰਬੀ ਲਾਈਨ ਲੱਗੀ ਹੋਈ ਹੈ, ਇਹ ਸਿਰਫ ਸਿਰਫ ਸ਼ੂਗਰ, ਕੈਂਸਰ, ਰਸੌਲੀਆਂ, ਹਾਰਟ, ਇਹ ਉਹੀ ਪ੍ਰੋਬਲਮਸ ਨੇ ਕਿ ਉਸ ਤੋਂ ਇਲਾਵਾ ਕੁਝ ਹੋਰ ਵੀ ਹੈਗਾ ਆਪਣੇ ਕੋਲ?
ਹੂੰ ਸਰ ਦੇਖੋ, ਸਾਡੇ ਕੋਲ ਜ਼ਿਆਦਾ ਸ਼ੂਗਰ ਦਾ ਪੇਸ਼ੈਂਟ ਹੁੰਦਾ ਜੀ, ਨਸਾਂ ਦੀ ਬਲੋਕੇਜ, ਹਾਰਟ ਦੀ ਬਲੋਕੇਜ ਵਾਲਾ, ਔਰ ਜਿਨ੍ਹਾਂ ਦੇ ਸਰੀਰ ਦੇ ਵਿੱਚ ਗੰਢਾਂ ਹੁੰਦੀਆਂ, ਮਾਤਾ ਦੇ ਕਿਸੇ ਦੇ ਰਸੌਲੀਆਂ ਹੋ ਜਾਂਦੀਆਂ ਜੀ, ਉਹ ਪੇਸ਼ੈਂਟ ਹੁੰਦੇ ਆ ਜੀ।
ਹੂੰ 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 ਹੂੰ
ਠੀਕ ਆ, ਅਤੇ ਅਦਰ ਪੇਸ਼ੈਂਟ ਵੀ ਆਉਂਦੇ, ਜਿਵੇਂ ਕਿਸੇ ਨੂੰ ਬੁਖਾਰ ਜ਼ਿਆਦਾ ਹੁੰਦਾ ਜੀ, ਵੀਕਨੈਸ ਜ਼ਿਆਦਾ ਹੁੰਦੀ ਸਰੀਰ 'ਚ ਦਰਦ ਰਹਿੰਦਾ, ਗਠੀਆ, ਅਧਰੰਗ, ਪੈਰਾਲਾਈਜ਼ ਵਾਲੇ ਸਾਰੇ ਆਉਂਦੇ ਆ ਜੀ।
ਹੂੰ ਯਾਨੀ ਪ੍ਰੋਪਰਲੀ ਕੁਦਰਤੀ ਤੇ ਆਯੁਰਵੈਦਿਕ ਵੇਦ ਨਾਲ ਆਪਣੇ ਕੋਲ ਇੱਥੇ ਇਲਾਜ ਸੁਵਿਧਾ ਉਪਲਬਧ ਹੈ ਸਾਰੀ।
ਹਾਂਜੀ ਸਰ।
ਠੀਕ ਹੈ। ਸੋ ਦਰਸ਼ਕੋ, ਇਹ ਸਨ ਡਾਕਟਰ ਜੁਗਰਾਜ ਤੇ ਨਾਲ ਦੇ ਨਾਲ ਤੁਹਾਨੂੰ ਦਿਖਾ ਵੀ ਦਿੰਨੇ ਆ ਕਿ ਦੇਖੋ ਕਿਸ ਤਰ੍ਹਾਂ ਆਸ, ਉਮੀਦ, ਪ੍ਰੇਮ, ਪਿਆਰ, ਸਤਿਕਾਰ ਦੇ ਭਾਵ ਨਾਲ ਇੱਥੇ ਸੇਵਾਦਾਰ ਵੀ ਆਪਣੀ ਆਪਣੀ ਸੇਵਾ ਨਿਭਾ ਰਹੇ ਆ ਗਲਵਜ਼ ਵੀਅਰ ਕਰਕੇ। ਇਹ ਹੁੰਦੀ ਹੈ ਦਿਲੋਂ ਸੇਵਾ, ਚਾਹੇ ਪਿੰਡ ਵਾਸੀ ਨੇ ਚਾਹੇ ਆਸ-ਪਾਸ ਦੇ ਨੇ, ਕਿਉਂਕਿ ਇੱਥੇ ਪੰਜਾਬ ਹੀ ਨਹੀਂ, ਪੰਜਾਬ ਦੇ ਨਾਲ ਲੱਗਦੇ ਸੱਤ ਤੋਂ ਅੱਠ ਹੋਰ ਵੱਡੇ ਵੱਡੇ ਸੂਬਿਆਂ ਤੋਂ ਲੋਕ ਆਉਂਦੇ ਨੇ। ਕੀ ਉੱਤਰ ਪ੍ਰਦੇਸ਼, ਕੀ ਦਿੱਲੀ, ਕੀ ਹਰਿਆਣਾ, ਕੀ ਹਿਮਾਚਲ, ਕੀ ਰਾਜਸਥਾਨ, ਅੱਠ ਨੌ ਸਟੇਟਾਂ ਦੇ ਲੋਕ ਆਉਂਦੇ ਨੇ। ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰੇ ਤਿੰਨ ਵਜੇ ਤੱਕ ਦਾ ਸਮਾਂ ਹੈ ਤੇ ਇੱਥੇ ਆ ਕੇ ਟੋਕਨ ਨੰਬਰ ਲਵਾ ਕੇ ਆਪਣੀ ਵਾਰੀ ਉਡੀਕ ਕਰ ਸਕਦੇ ਹੋ ਕਿ ਇੱਥੇ ਅਮੀਰ, ਗਰੀਬ, ਵੱਡੇ, ਛੋਟੇ ਨੂੰ ਸਭ ਨੂੰ ਇੱਕੋ ਤਰਾਜੂ 'ਚ ਡਾਕਟਰ ਸਾਹਿਬ ਵੱਲੋਂ ਤੋਲਿਆ ਜਾਂਦਾ ਹੈ। ਸੋ ਤੁਸੀਂ ਦੇਖਿਆ ਕਿ ਡੇਰਾ ਨਿਰਮਲਾ ਖੂਹਾਂ ਵਾਲਾ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਕਿਸ ਤਰ੍ਹਾਂ ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਐਤਵਾਰ ਨੂੰ ਸਵੇਰੇ ਸੱਤ ਤੋਂ ਤਿੰਨ ਵਜੇ ਤੱਕ ਭਾਰਤ ਦੇ ਅੱਠ ਤੋਂ ਨੌਂ ਅੱਡ-ਅੱਡ ਰਾਜਾਂ ਤੋਂ, ਸੂਬਿਆਂ ਤੋਂ ਲੋਕ ਆਉਂਦੇ ਨੇ। ਫਿਰ ਚਾਹੇ ਸ਼ੂਗਰ ਹੋਵੇ, ਰਸੌਲੀਆਂ ਹੋਣ, ਕੈਂਸਰ ਹੋਵੇ ਜਾਂ ਕੋਈ ਦਿਲ ਦੀ ਬਲੋਕੇਜ ਹੋਵੇ, ਹਾਰਟ ਬਲੋਕੇਜ ਹੋਵੇ, ਹਰ ਤਰ੍ਹਾਂ ਦੇ ਰੋਗ ਦਾ ਇਲਾਜ ਹੁੰਦਾ ਹੈ ਸਿਰਫ ਆਯੁਰਵੈਦਿਕ ਕਾੜਾ ਪਿਲਾ ਕੇ, ਉਹ ਵੀ ਨਿਸ਼ੁਲਕ। ਜੀ ਹਾਂ, ਪੰਜ ਰੁਪਏ ਤੱਕ ਵੀ ਨਹੀਂ ਲਿੱਤੇ ਜਾਂਦੇ ਤੇ ਹਰ ਤਰ੍ਹਾਂ ਦੇ ਨਾਲ ਕਾੜਾ ਪਿਲਾਇਆ ਜਾਂਦਾ ਹੈ। ਤੇ ਜੇਕਰ ਫਿਰ ਵੀ ਤੁਸੀਂ ਘਰਾਂ 'ਚ ਬੈਠੇ ਹੋ ਤੇ ਹਜੇ ਸੋਚ ਰਹੇ ਹੋ ਤਾਂ ਸਮੇਂ ਨੂੰ ਬਰਬਾਦ ਨਾ ਕਰੋ, ਇੱਥੇ ਜ਼ਰੂਰ ਪਹੁੰਚੋ ਤੇ ਇੱਥੇ ਆ ਕੇ ਆਪ ਦਾ ਇਲਾਜ ਕਰਵਾਓ, ਆਪਣੇ ਪਰਿਵਾਰ ਦਾ ਇਲਾਜ ਕਰਵਾਓ ਤੇ ਆਪਣੀ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਜੀਓ। ਇੱਥੇ ਸਿਰਫ ਉਹੀ ਨਹੀਂ, ਮੁਫਤ ਅੱਖਾਂ ਦੇ ਚੈੱਕਅਪ ਕੈਂਪ ਤੱਕ ਲੱਗਦੇ ਹੈ, ਮੁਫਤ ਦਵਾਈਆਂ ਦੀ ਸੇਵਾ ਤੱਕ ਹੁੰਦੀ ਹੈ। ਤੇ ਸ਼ਾਇਦ ਇਸੀ ਕਰਕੇ ਡੇਰਾ ਨਿਰਮਲਾ ਖੂਹਾਂ ਵਾਲਾ ਭਾਈ ਰੂਪਾ ਇਸ ਟਾਈਮ ਪੰਜਾਬ ਹੀ ਨਹੀਂ ਪੂਰੇ ਭਾਰਤ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ, ਕਿਉਂਕਿ ਇੱਥੇ ਇਨਸਾਨੀਅਤ, ਪ੍ਰੇਮ, ਸਤਿਕਾਰ ਤੇ ਪਿਆਰ ਦੀ ਸਭ ਤੋਂ ਸੋਹਣੀ ਉਦਾਹਰਣ ਦੇਖਣ ਨੂੰ ਮਿਲਦੀ ਹੈ। ਕੈਮਰਾਮੈਨ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ, prime uday.